ਅਕਾਲੀ ਦਲ ਦੀ ਸਿਆਸਤ 'ਚ ਪਾਵਰਫੁਲ ਮੰਤਰੀ ਬਿਕਰਮ ਮਜੀਠੀਆ ਦੇ ਨਜ਼ਦੀਕੀ ਰਹੇ InderBir Singh Bularia ਨੂੰ C P S ਪਦ ਤੋਂ ਹਟਾ ਦਿੱਤਾ ਗਿਆ ਗਾ। ਇੰਦਰਬੀਰ ਬੁਲਾਰੀਆ ਦੀ ਅਕਾਲੀ ਦਲ ਦੇ ਨਾਲ ਕੀ ਕੰਟਰਾਡਿਕਸ਼ਨ ਆਈ, ਕਿਉਂ ਅਕਾਲੀ ਦਲ ਤੋਂ ਉਹ ਦੂਰ ਹੋ ਗਏ? ਸਾਡੇ ਨਾਲ ਇੰਦਰਬੀਰ ਬੁਲਾਰੀਆ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾ ਸਵਾਲ ਇਹੀ ਕਿ ਮਜੀਠੀਆ ਸਾਹਿਬ ਨਾਲ ਇੰਨਾ ਪਿਆਰ ਸੀ, ਗੜਬੜ ਕੀ ਹੋ ਗਈ?
ਯਾਦਵਿੰਦਰ ਜੀ, ਪਿਆਰ ਦੀ ਗੱਲ ਜੇ ਕਰੀਏ ਤਾਂ ਮੈਂ ਸਮਝਦਾ ਕਿ ਇਹ ਉਹ ਲੋਕ ਨੇ ਜਿਹੜੀ ਪਿਆਰ ਦੀ ਪਰਿਭਾਸ਼ਾ ਨਹੀਂ ਜਾਣਦੇ। ਸਿਆਸੀ ਗੱਲਾਂ ਲਈ, ਸਿਆਸੀ ਮੰਤਵਾਂ ਲਈ ਕਿਸੇ ਨੂੰ ਇਸਤੇਮਾਲ ਕਰਨਾ ਹੋਵੇ ਤਾਂ ਮੇਰਾ ਖਿਆਲ ਇਹਨਾਂ ਤੋਂ ਵਧੀਆ ਕੋਈ ਹੋਰ ਨਹੀਂ ਜਾਣਦਾ। ਔਰ ਠੀਕ ਹੈ, ਜੋ ਚੰਗਾ ਲੱਗਦਾ ਕਰਨ, ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਮੈਨੂੰ C P S ਦੇ ਅਹੁਦੇ ਤੋਂ ਲੱਥਣ ਦਾ ਕੋਈ ਇੱਕ ਪਰਸੈਂਟ ਵੀ ਮੇਰੇ ਮਨ ਦੇ ਉੱਤੇ ਕੋਈ ਇਹੋ ਜਿਹੀ ਗੱਲ ਨਹੀਂ ਹੈ। ਮੈਂ ਲੋਕਾਂ ਦੇ ਨਾਲ ਜੁੜੇ ਹੋਏ ਮੁੱਦੇ ਜਿਹੜੇ ਆ ਉਹ ਉਠਾਏ, ਆਪਣੇ ਹਲਕੇ ਦੇ ਮੁੱਦੇ ਉਠਾਏ। ਜੇ ਆਪਣੇ ਹਲਕੇ ਦੇ ਮੁੱਦੇ ਉਠਾਉਣਾ ਪਾਪ ਆ, ਗੁਨਾਹ ਗਾ, ਤੇ ਮੈਂ ਇਹੋ ਜਿਹੇ ਕਈ ਗੁਨਾਹ ਹੋਰ ਕਰਾਂਗਾ।
ਪਰ ਸਿਆਸੀ ਤੌਰ ਤੇ ਤੁਹਾਨੂੰ ਕਿੱਥੇ ਵਰਤ ਲਿਆ ਸੀ? ਤੁਸੀਂ ਕਿਹਾ ਕਿ ਸਿਆਸੀ ਤੌਰ ਤੇ ਵਰਤਣਾ ਬੜਾ ਆਉਂਦਾ, ਤੁਹਾਨੂੰ ਕਿੱਥੇ ਵਰਤ ਲਿਆ ਸੀ ਉਹਨਾਂ ਨੇ?
ਵਰਤਣਾ ਹੀ ਹੈ ਜੀ। ਜਦੋਂ ਕਹਿਣਾ ਕਿ ਫਲਾਣੇ ਦੇ ਖਿਲਾਫ ਬਿਆਨਬਾਜ਼ੀ ਕਰੋ, ਢਮਕਾਣੇ ਦੇ ਖਿਲਾਫ ਬਿਆਨਬਾਜ਼ੀ ਕਰੋ, ਕਦੀ ਕਿਸੇ ਦੇ ਖਿਲਾਫ ਮੋਰਚਾ ਖੋਲ੍ਹੋ, ਕਦੀ ਕਿਸੇ ਦੇ ਖਿਲਾਫ ਮੋਰਚਾ ਖੋਲ੍ਹੋ। ਅਸੀਂ ਸਾਰੀਆਂ ਗੱਲਾਂ ਜਿਹੜੀਆਂ ਪਰਮੇਸ਼ਵਰ ਨੇ ਸਾਨੂੰ ਵੀ ਆਪਣੀ ਬੁੱਧੀ ਦਿੱਤੀ ਹੈ, ਅਸੀਂ ਆਪਣੇ ਹਿਸਾਬ ਨਾਲ ਵੀ ਚੱਲਣਾ। ਅਸੀਂ ਵੇਖਣਾ ਵੀ ਕਿਹੜੀਆਂ ਚੀਜ਼ਾਂ ਲੋਕਾਂ ਦੇ ਹਿੱਤ 'ਚ ਨੇ, ਕਿਹੜੀਆਂ ਚੀਜ਼ਾਂ ਦੇ ਬਾਰੇ ਬੋਲਣਾ ਚਾਹੀਦਾ, ਕਿਹੜੀਆਂ ਬਾਰੇ ਨਹੀਂ ਬੋਲਣਾ। ਇਹ ਚੀਜ਼ ਨੂੰ ਬੜੇ ਨਾਪ ਤੋਲ ਕੇ ਵੇਖਣ ਦੀ ਲੋੜ ਹੁੰਦੀ ਆ। ਔਰ ਸਿਰਫ ਇਸ ਕਰਕੇ ਕਿ ਤੁਹਾਡਾ ਜਿਹੜਾ ਲੀਡਰ ਆ ਤੁਹਾਨੂੰ ਕਹੇ ਖੂਹ 'ਚ ਛਾਲ ਮਾਰ ਦਿਓ ਤੇ ਤੁਸੀਂ ਅੱਖਾਂ ਬੰਦ ਕਰਕੇ ਖੂਹ 'ਚ ਛਾਲ ਮਾਰ ਦਿਓ, ਇਹ ਕੋਈ ਸਿਆਣੀ ਗੱਲ ਨਹੀਂ ਹੁੰਦੀ। ਇਸ ਕਰਕੇ ਕਈ ਗੱਲਾਂ ਇਹੋ ਜਿਹੀਆਂ ਸਿਆਸਤ ਵਿੱਚ ਹੁੰਦੀਆਂ ਨੇ ਜਿਹੜੀਆਂ ਸਾਨੂੰ
ਇਹੀ ਜੀ ਕਿਹੜੀ ਗੱਲ ਹੋਈ ਮਜੀਠੀਆ ਸਾਹਿਬ ਨਾਲ ਕਿ ਤੁਹਾਡੀ ਦਰਾਰ ਪੈਦਾ ਹੋ ਗਈ? ਤੁਸੀਂ ਤਾਂ ਬੜੇ ਪਿਆਰੇ ਮਿੱਤਰ ਸੀਗੇ।
ਇਹ ਆਉਣ ਵਾਲੇ ਇਹ ਯਾਦਵਿੰਦਰ ਜੀ ਆਉਣ ਵਾਲੇ ਸਮੇਂ 'ਚ ਗੱਲਾਂ ਕਰਾਂਗੇ। ਅੱਜ ਆਪ ਆਪਣੀ ਪਹਿਲੀ ਮੁਲਾਕਾਤ ਹੋ ਰਹੀ ਆ, ਆਪਣੀ ਪਹਿਲੀ ਇੰਟਰਵਿਊ ਹੋ ਰਹੀ ਆ, ਤੇ ਅੱਜ ਹੀ ਸਾਰੀਆਂ ਗੱਲਾਂ ਪੁੱਛ ਲੋਗੇ, ਫਿਰ ਆਉਣ ਵਾਲੇ ਸਮੇਂ ਲਈ ਫਿਰ ਕੁਝ ਕੋਈ ਨਾ ਕੋਈ ਤੇ ਛੱਡਣਾ ਪਏਗਾ।
ਨਹੀਂ, ਬੜਾ ਸਮਾਂ ਹੋ ਗਿਆ, ਮੈਂ ਤਾਂ ਕਹਿ ਰਿਹਾ ਕਿ ਸਮਾਂ ਬੜਾ ਹੋ ਗਿਆ ਜਦੋਂ ਤੁਸੀਂ ਇਹ ਸਾਰਾ ਮਸਲਾ ਉਠਾਇਆ ਅੰਮ੍ਰਿਤਸਰ ਵਾਲਾ, ਉਸ ਤੋਂ ਬਾਅਦ ਬਹੁਤ ਸਾਰੇ ਮਸਲੇ ਹੋਰ ਆਉਂਦੇ ਰਹੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਨੇੜੇ ਰਹੇ ਹੋ ਮਜੀਠੀਆ ਸਾਹਿਬ ਦੇ, ਮੈਂ ਇਸ ਕਰਕੇ ਪੁੱਛ ਰਿਹਾ ਗਾ। ਔਰ ਪੰਜਾਬ ਦੇ ਲੋਕਾਂ ਦੀ ਕਿਉਰਿਓਸਿਟੀ ਹੋਊਗੀ ਕਿ ਇੰਨੀ ਜ਼ਿਆਦਾ ਨੇੜਤਾ ਹੋਣ ਤੋਂ ਬਾਅਦ ਇੰਨੀ ਜ਼ਿਆਦਾ ਦੂਰੀ ਕਿਉਂ ਹੋ ਗਈ?
ਨੇੜੇ ਤੇ ਹੋਰ ਵੀ ਬੜੀ ਦੁਨੀਆ ਰਹੀ ਆ। ਗੱਲ ਹੈ ਵੀ ਨੇੜਤਾ ਦੀ ਗੱਲ ਕਰੀਏ ਤੇ ਹੋਰ ਵੀ ਬੜੇ ਲੋਕ ਨੇੜੇ ਰਹੇ ਹੋਣਗੇ। ਮੈਂ ਮੈਂ ਥੋੜ੍ਹਾ ਅਸੂਲੀ ਟਾਈਪ ਦਾ ਬੰਦਾ, ਮੈਂ ਕਿਸੇ ਹੱਦ ਤੱਕ ਤੇ ਕੰਪਰੋਮਾਈਜ਼ ਕਰ ਸਕਦਾ ਗੱਲਾਂ ਦੇ ਉੱਤੇ, ਪਰ ਇੱਕ ਲਿਮਿਟ ਹੁੰਦੀ ਆ, ਹਰ ਚੀਜ਼ ਦਾ ਇੱਕ ਬੋਇਲਿੰਗ ਪੁਆਇੰਟ ਹੁੰਦਾ, ਅੰਗਰੇਜ਼ੀ ਦੇ ਵਿੱਚ, ਸਾਇੰਸ ਦੇ ਵਿੱਚ ਹੁੰਦੀ ਚੀਜ਼ ਬੋਇਲਿੰਗ ਪੁਆਇੰਟ। ਇਸੇ ਤਰ੍ਹਾਂ ਮੈਂ ਸਮਝਦਾ ਕਿ ਮੇਰਾ ਵੀ ਜਿਹੜਾ ਉਹ ਲੈਵਲ ਆ ਗਿਆ ਸੀਗਾ ਜਿੱਥੋਂ ਬਰਦਾਸ਼ਤ ਦਾ ਮਾਦਾ ਟੁੱਟ ਜਾਂਦਾ, ਉਹਦੇ ਬਾਅਦ ਫਿਰ ਬੰਦਾ ਆਪਣੀ ਰਾਹ 'ਤੇ ਤੁਰ ਪੈਂਦਾ। ਔਰ ਮੈਂ ਸਮਝਦਾ ਸੀ ਕਿ ਜਿੰਨੀ ਦੇਰ ਦਾ ਸਾਥ ਸੀ ਠੀਕ ਸੀ, ਪਰਮਾ ਪਰਮੇਸ਼ਵਰ ਨੇ ਜਦੋਂ ਸਮੱਤ ਬਖਸ਼ਿਸ਼ ਕੀਤੀ ਉਦੋਂ ਆਪਾਂ ਰਾਵਾਂ ਅਲੱਗ ਕਰਨੀਆਂ, ਔਰ ਅੱਜ ਬੜੀਆਂ ਚੰਗੀਆਂ ਸੋਹਣੀਆਂ ਰਾਵਾਂ 'ਤੇ ਚੱਲ ਰਹੇ ਹਾਂ, ਆਜ਼ਾਦ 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 ਫਿਜ਼ਾ ਵਿੱਚ ਹੈਗੇ ਹਾਂ।
ਇਹ ਬੋਲਿੰਗ ਬੋਲਿੰਗ
ਇੱਦਾਂ ਮਹਿਸੂਸ ਹੁੰਦਾ ਕਿ ਜਿਵੇਂ ਆਜ਼ਾਦੀ ਮਿਲ ਗਈ ਹੁੰਦੀ ਹੈ। ਔਰ ਜੋ ਕੱਲ੍ਹ ਕੰਮ ਹੋਇਆ, ਜਿਹੜਾ ਇਹਨਾਂ ਨੇ ਪਰਸੋਂ ਫੈਸਲਾ ਲਿਆ ਜਾਂ ਕੱਲ੍ਹ ਲਿਆ, ਮੈਂ ਸਮਝਦਾ ਕਿ ਬਹੁਤ ਮਾਈਂਡ ਫਰੀ ਆ, ਦਿਲ ਖੁਸ਼ ਆ, ਬਾਗੋ ਬਾਗ ਆ।
ਉਹ ਗੁਲਾਮੀ ਸੀ?
ਉਹ ਗੁਲਾਮੀ ਸੀ, ਅੱਜ ਗੁਲਾਮੀ ਤੋਂ ਬਾਹਰ ਆ।
ਕਿਹਦੀ ਗੁਲਾਮੀ ਕਰ ਰਹੇ ਸੀ?
ਤੁਸੀਂ ਪਾਰਟੀ ਦੀ ਕਹਿ ਲਓ, ਲੀਡਰਾਂ ਦੀ ਕਹਿ ਲਓ, ਜਦ ਤੱਕ ਤੁਸੀਂ ਬੰਧਨਾਂ 'ਚ ਬੰਧੇ ਹੁੰਦੇ ਹੋ ਬੰਧੇ ਹੁੰਦੇ ਹੋ, ਜਦੋਂ ਤੁਸੀਂ ਆਜ਼ਾਦ ਹੋ ਫਿਰ ਆਜ਼ਾਦ ਹੋ।
ਨਹੀਂ, ਇਹੋ ਜਿਹਾ ਕਿਹੜਾ ਲੀਡਰ ਸੀ ਜਿਹਦੀ ਗੁਲਾਮੀ ਕਰ ਰਹੇ ਸੀ?
ਉਹ ਸਾਰੇ ਜੀ ਲੀਡਰ ਕਾਹਦੇ ਆ, ਠੀਕ ਆ, ਸਾਰਿਆਂ ਦਾ ਹੀ ਆ, ਜਦ ਸਾਰੀ ਦੁਨੀਆ ਨੂੰ ਪਤਾ, ਇਹਦੇ ਵਿੱਚ ਕੋਈ ਕਹਿਣ ਦੀ ਗੱਲ ਤੇ ਨਹੀਂ ਹੈ। ਜਦੋਂ ਤੁਸੀਂ ਕਿਸੇ ਪਾਰਟੀ ਨਾਲ ਜੁੜੋ ਤੇ ਬਟ ਆਬਵੀਅਸ ਜੀ ਗੱਲ ਆ ਕਿ ਉਹਦੀ ਲੀਡਰਸ਼ਿਪ ਦੇ ਨਾਲ ਤੁਹਾਨੂੰ ਜੁੜਨਾ ਪੈਂਦਾ, ਉਹਨਾਂ ਦੀ ਗੱਲ ਸੁਣਨੀ ਪੈਂਦੀ, ਸਮਝਣੀ ਪੈਂਦੀ ਹੈ।
ਬੋਇਲਿੰਗ ਪੁਆਇੰਟ ਕਿਉਂ ਆ ਗਿਆ ਸੀਗਾ ਜਿਹੜਾ ਤੁਸੀਂ ਕਹਿ ਰਹੇ ਹੋ?
ਤੁਸੀਂ ਮੈਂ ਜਿਹੜੀ ਗੱਲ ਕਹਿਣਾ ਵੀ ਇਹ ਸਾਰੀ ਗੁਲਾਮੀ ਵੇਖੋ, ਜਦੋਂ ਪਾਰਟੀ ਦਾ ਡਿਸਪਲਿਨ ਹੁੰਦਾ, ਜੇ ਤੁਸੀਂ ਪਾਰਟੀ ਤੁਹਾਨੂੰ ਉਹ ਫੋਲੋ ਕਰਨ ਲਈ ਆਖੇ ਤੇ ਉਹ 'ਚ ਕੋਈ ਗੱਲ ਗੁਲਾਮੀ ਵਾਲੀ ਨਹੀਂ ਹੁੰਦੀ। ਪਰ ਗੁਲਾਮੀ ਵਾਲੀ ਉਦੋਂ ਮਹਿਸੂਸ ਹੁੰਦੀ ਹੈ ਕਿ ਜਿਹੜੀਆਂ ਚੀਜ਼ਾਂ ਤੁਸੀਂ ਨਾ ਕਰਨਾ ਚਾਹੋ ਤਾਂ ਉਹਨਾਂ ਲਈ ਵੀ ਤੁਹਾਨੂੰ ਮਜਬੂਰ ਕੀਤਾ ਜਾਵੇ ਤੇ ਫਿਰ ਉਹ ਗੁਲਾਮੀ ਵਾਲੀ ਗੱਲ ਆਉਂਦੀ ਹੈ। ਔਰ InderBir ਬੁਲਾਰੀਆ ਇਹੋ ਜਿਹਾ ਬੰਦਾ ਕਿ ਜੇ ਪਿਆਰ ਨਾਲ ਰੱਖੋ ਤਾਂ ਫਿਰ ਤੇ ਭਾਵੇਂ ਜੋ ਮਰਜ਼ੀ ਕਰਾ ਲਓ, ਤੇ ਜਦੋਂ ਘੂਰੀ ਵੱਟੋਗੇ ਤੇ ਫਿਰ ਜਿਹੋ ਜਿਹੀ ਘੂਰੀ ਵੱਟੋਗੇ ਉਹ ਤੋਂ ਦੋ ਗੁਣੀ ਬੁਲਾਰੀਆ ਵੱਟੂਗਾ।
ਕਿਹਨੇ ਵੱਟੀ ਸੀ ਘੂਰੀ?
ਜਿਹਨੇ ਵੀ ਵੱਟੀ ਤੁਹਾਨੂੰ ਪਤਾ, ਜਿਹਨੂੰ ਮੈਂ ਵੱਟੀ ਉਹਨੂੰ ਵੀ ਪਤਾ,
ਨਹੀਂ, ਪੰਜਾਬ ਦੇ ਲੋਕ ਦੇਖੋ ਤੁਸੀਂ
ਪੰਜਾਬ ਦੇ ਲੋਕਾਂ ਨੂੰ ਵੀ ਸਾਰਾ ਪਤਾ, ਨਾ ਪੁੱਛਣ ਦੀ ਲੋੜ ਆ ਨਾ ਦੱਸਣ ਦੀ ਲੋੜ ਆ। ਯਾਦਵਿੰਦਰ ਜੀ, ਐਵੇਂ ਪੰਜਾਬ ਦੇ ਲੋਕ ਪਹਿਲੇ ਜਾਣਦੇ ਆ, ਉਹਨਾਂ ਨੂੰ ਦੱਸਣ ਦੀ ਲੋੜ ਨਹੀਂ।
ਨਹੀਂ, ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਤੁਹਾਨੂੰ ਘੂਰੇ ਗਏ।
ਪੰਜਾਬ ਦੇ ਲੋਕ ਬੜੇ ਸਿਆਣੇ ਆ ਯਾਦਵਿੰਦਰ ਜੀ, ਮੇਰਾ ਖਿਆਲ ਤੁਹਾਡੇ ਔਰ ਮੇਰੇ ਤੋਂ ਕਿਤੇ ਸਿਆਣੇ ਲੋਕ ਨੇ। ਅਸੀਂ ਦੋਵੇਂ ਇੱਥੇ ਬਹਿ ਕੇ ਗੱਲਾਂ ਕਰ ਰਹੇ ਹਾਂ, ਕੱਲ੍ਹ ਨੂੰ A B P ਦੇ ਸਾਂਝੇ ਤੇ ਵੀ ਸਾਰੀ ਇੰਟਰਵਿਊ ਆਉਣੀ ਆ, ਪਰ ਉਹਨਾਂ ਨੂੰ ਸਭ ਕੁਝ ਪਹਿਲੇ ਪਤਾ, ਨਾ ਤੁਹਾਨੂੰ ਕਹਿਣ ਦੀ ਲੋੜ ਆ ਨਾ ਮੈਨੂੰ ਕਹਿਣ ਦੀ ਲੋੜ ਆ, ਨਾ ਤੁਹਾਨੂੰ ਪੁੱਛਣ ਦੀ ਲੋੜ ਆ ਨਾ ਮੈਨੂੰ ਦੱਸਣ ਦੀ ਲੋੜ ਆ।
ਅੱਛਾ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਜਦੋਂ ਇੱਕ ਅਨੁਸ਼ਾਸਨ ਹੁੰਦਾ ਪਾਰਟੀ ਦਾ, ਉਸ ਤੋਂ ਬਾਅਦ ਗੁਲਾਮੀ ਕਰਾਉਣ ਦੀ ਗੱਲ ਆਉਂਦੀ ਹੈਗੀ, ਇਹੋ ਜਿਹਾ ਕਿਹੜਾ ਕੰਮ ਤੁਹਾਨੂੰ ਕਿਹਾ ਜਾ ਰਿਹਾ ਸੀ?
ਵੇਖੋ, ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦੇ ਵਿੱਚ ਪਾਰਟੀਆਂ ਨੂੰ ਵੀ ਡੈਮੋਕ੍ਰੈਟਿਕ ਹੋਣਾ ਪਏਗਾ। ਸਿਰਫ ਇਹ ਕਹਿਣ ਦੇ ਨਾਲ ਕਿ ਸਾਡੀ party Shiromani Akali Dal democratic party ਆ, ਡੈਮੋਕ੍ਰੈਟਿਕ ਵੈਲਿਊਜ਼ ਇਹ 'ਚ ਪਾਈਆਂ ਜਾ ਰਹੀਆਂ ਨੇ, ਸਿਰਫ ਕਹਿਣ ਨਾਲ ਨਹੀਂ ਗੱਲ ਬਣੇਗੀ, ਸਾਨੂੰ ਕਰਕੇ ਵੀ ਵਿਖਾਉਣਾ ਪਏਗਾ। ਸਾਨੂੰ ਲੋਕਾਂ ਨਾਲ ਜੁੜੇ ਮੁੱਦੇ ਸਾਨੂੰ ਸੁਣਨੇ ਪੈਣਗੇ। ਜਦ ਤੱਕ ਅਸੀਂ ਸੁਣਾਂਗੇ ਨਹੀਂ, ਅਸੀਂ ਇਹ ਮੈਦਾ ਨਹੀਂ ਰੱਖਾਂਗੇ ਗੱਲ ਸੁਣਨ ਦਾ, ਤੇ ਸਿਰਫ ਤਾਨਾਸ਼ਾਹੀ ਰੁਖ ਅਖਤਿਆਰ ਕਰਾਂਗੇ ਕਿ ਨਹੀਂ ਜੋ ਮੈਂ ਕਹਿ ਤਾ ਉਹ ਠੀਕ ਆ, ਇਹ ਇੱਦਾਂ ਲੰਮਾ ਸਮਾਂ ਨਹੀਂ ਇਹ ਕੰਮ ਚੱਲਣੇ। ਹੁਣ ਲੋਕ ਅਵੇਅਰ ਹੋ ਗਏ ਆ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੋਏ ਯਾਦਵਿੰਦਰ ਜੀ, ਕੋਈ ਵੀ ਹੋਵੇ, ਪਾਰਟੀ ਉਹੀ ਕਾਮਯਾਬ ਹੋਏਗੀ ਜਿਹੜੀਆਂ ਜਿਹੜੀ ਪਾਰਟੀ ਡੈਮੋਕ੍ਰੈਟਿਕ ਵੈਲਿਊਜ਼ ਰੱਖੇਗੀ। ਅੱਜ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿ ਇੱਕ ਲੀਡਰ ਬਣ ਗਿਆ ਤੇ ਸਾਰੇ ਭੇਡਾਂ ਬੱਕਰੀਆਂ ਵਾਂਗੂ ਉਹਨਾਂ ਦੇ ਮਗਰ ਮਗਰ ਤੁਰ ਪੈਣਗੇ, ਇੱਦਾਂ ਦੀ ਗੱਲ ਕੋਈ ਨਹੀਂ ਹੋਣ ਲੱਗੀ। ਪਰਮੇਸ਼ਵਰ ਨੇ ਸਾਰਿਆਂ ਨੂੰ ਬੁੱਧੀ ਬਖਸ਼ਿਸ਼ ਕੀਤੀ ਹੈ, ਹਰ ਕੋਈ ਆਪਣੇ ਦਿਮਾਗ ਨਾਲ ਸੋਚ ਸਕਦਾ, ਆਪਣੀ ਸਮਝ ਰੱਖਦਾ। ਔਰ ਤੁਸੀਂ ਜੇ ਆਪਣੇ ਸਾਰੇ ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਸੁਣਨ ਦਾ ਮੈਦਾ ਨਹੀਂ ਰੱਖੋਗੇ ਤਾਂ ਮੇਰਾ ਖਿਆਲ ਆ ਕਿ ਕੋਈ ਪਾਰਟੀਆਂ ਤਰੱਕੀ ਵੱਲ ਨਹੀਂ ਜਾਣਗੀਆਂ, ਪਾਰਟੀਆਂ ਦੁਰਗਤ ਵੱਲ ਜਾਣਗੀਆਂ।
ਅਕਾਲੀ ਦਲ ਕਹਿੰਦਾ ਮਾਝੇ ਦਾ ਜਰਨੈਲ ਬਿਕਰਮ ਸਿੰਘ ਮਜੀਠੀਆ, ਤੁਹਾਡੀ ਨਜ਼ਰ 'ਚ ਕੌਣ ਆ ਮਾਝੇ ਦਾ ਜਰਨੈਲ?
ਮੇਰਾ ਖਿਆਲ ਆ ਬਿਕਰਮ ਸਿੰਘ ਮਜੀਠੀਆ ਸਿਰਫ ਮਜੀਠੇ ਦਾ ਜਰਨੈਲ ਆ ਤੇ ਸ਼ਾਇਦ ਆਉਣ ਵਾਲੇ ਟਾਈਮ 'ਚ ਮਜੀਠੇ ਦਾ ਵੀ ਨਾ ਰਵੇ। ਤੇ ਜਿੱਥੋਂ ਤੱਕ ਗੱਲ ਹੈਗੀ ਆ ਕਿ ਮਾਝੇ ਦਾ ਜਰਨੈਲ, ਮਾਝੇ ਦਾ ਜਰਨੈਲ ਅਖਵਾਉਣਾ ਸੌਖਾ। ਜੇ ਮਾਝੇ ਦਾ ਜਰਨੈਲ ਆ ਤੇ ਫਿਰ ਮਾਝੇ ਦੀਆਂ ਗੱਲਾਂ ਵੀ ਸੁਣਨੀਆਂ ਚਾਹੀਦੀਆਂ, ਮਾਝੇ ਦੇ ਦੁੱਖ ਦਰਦ ਸਮਝਣੇ ਚਾਹੀਦੇ ਆ। ਇਕੱਲਾ ਹਲਕਾ ਮਜੀਠਾ ਹੀ ਮਾਝਾ ਨਹੀਂ ਹੈਗਾ, ਮਾਝਾ ਬਹੁਤ ਵੱਡਾ ਔਰ ਇਹਦੀ ਜਰਨੈਲੀ ਬੜੇ ਤਗੜੇ ਤਗੜੇ ਬੰਦਿਆਂ ਨੇ, ਬੜੇ ਬੜੇ ਸੂਰਬੀਰਾਂ ਕੋਈ ਇਹਦੀ ਜਰਨੈਲੀ ਰਹੀ ਆ। ਇਹ ਕੱਲ੍ਹ ਦੇ ਉੱਠ ਕੇ ਆ ਕੇ ਆਪਣਾ ਨੂੰ ਮਾਝੇ ਦਾ ਜਰਨੈਲ ਅਖਵਾਉਣ ਲੱਗ ਪੈਣ, ਮੈਂ ਨਹੀਂ ਸਮਝਦਾ ਕੋਈ ਮਾਝੇ ਦੀ ਜਰਨੈਲੀ ਵਾਲੀ ਗੱਲ ਹੈਗੀ ਆ।
ਮਾਝੇ ਦਾ ਜਰਨੈਲ ਕੌਣ ਹੈਗਾ ਤੁਹਾਡੀ ਨਜ਼ਰ 'ਚ?
ਮਾਝੇ ਦਾ ਜਰਨੈਲ ਕੋਈ ਵੀ ਨਹੀਂ ਆ। ਮਾਝੇ ਦਾ ਜਰਨੈਲ ਇੱਕੋ ਇੱਕ ਹੋਏ ਆ, ਮਾਣਯੋਗ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ। ਉਹਨਾਂ ਤੋਂ ਵੱਡਾ ਜਰਨੈਲ ਮਾਝੇ ਦਾ ਹੋਰ ਕੋਈ ਨਹੀਂ ਹੋਇਆ, ਜਿਨ੍ਹਾਂ ਨੇ ਆਪਣਾ ਸੀਸ ਦੇ ਕੇ ਪਵਿੱਤਰ ਸਥਾਨ ਆਪਣੇ ਸ੍ਰੀ ਹਰਿਮੰਦਰ ਸਾਹਿਬ ਨੂੰ, ਪਾਵਨ ਪਵਿੱਤਰ ਸਥਾਨ ਨੂੰ ਬਚਾਇਆ। ਮੇਰਾ ਖਿਆਲ ਆ ਉਹ ਉਹਨਾਂ ਤੋਂ ਵੱਡਾ ਜਰਨੈਲ ਹੋਰ ਕੋਈ ਹੋ ਨਹੀਂ ਸਕਦਾ।
ਪਰ ਬਿਕਰਮ ਮਜੀਠੀਆ ਕਹਿੰਦੇ ਨੇ ਉਹਨਾਂ
ਬਾਕੀਆਂ ਨੂੰ ਕਿਸੇ ਨੂੰ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਅਖਵਾਉਣਾ ਨਹੀਂ ਚਾਹੀਦਾ, ਗਲਤ ਗੱਲ ਹੈਗੀ ਆ।
ਬਿਕਰਮ ਮਜੀਠੀਆ ਕਹਿੰਦੇ ਨੇ ਉਹਨਾਂ ਨੇ ਮਾਝੇ ਲਈ ਬਹੁਤ ਕੰਮ ਕੀਤਾ ਗਾ, ਮਾਝੇ ਲਈ ਬੜਾ ਵਿਕਾਸ ਕਰਵਾਇਆ।
ਹਾਂਜੀ, ਇਸੇ ਕਰਕੇ ਹੀ ਬਿਕਰਮ ਸਿੰਘ ਮਜੀਠੀਆ ਜੀ ਜਿਹੜੇ ਆ ਉਹ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦਾ ਕੂੜਾ ਲਿਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਸੁਟਾਉਣਾ ਚਾਹੁੰਦੇ ਨੇ, ਇਹ ਜਰਨੈਲੀ ਕਰ ਰਹੇ ਨੇ। ਇਹ ਇਸ ਕਰਕੇ ਮੈਂ ਤੁਹਾਨੂੰ ਦੱਸਾਂ, ਜਰਨੈਲ ਅਖਵਾਉਣਾ ਤੇ ਵਾਕਈ ਲੋਕਾਂ ਦੇ ਦੁੱਖ ਦਰਦ ਦੇ ਨਾਲ ਜੁੜ ਕੇ ਉਹਨਾਂ ਦਾ ਨੌਕਰ ਬਣ ਕੇ ਲੋਕਾਂ ਦਾ ਪਰਮ ਸੇਵਕ ਬਣਨਾ ਜਿਹੜੀ ਉਹ ਵੱਡੀ ਗੱਲ ਆ। ਔਰ ਜਰਨੈਲ ਤੇ ਕਈ ਆਏ ਕਈ ਚਲੇ ਗਏ। ਇਹ ਜਿਹੜੇ ਸਾਡੇ ਵਰਗੇ ਬੰਦੇ ਆ, ਨੁਮਾਇੰਦੇ ਹੁੰਦੇ ਆ, ਇਹਨਾਂ ਨੂੰ ਆਪਣੇ ਨੂੰ ਜਰਨੈਲ ਜਰਨੂਲ ਨਹੀਂ ਅਖਵਾਉਣਾ ਚਾਹੀਦਾ, ਆਪਣੇ ਆਪ ਨੂੰ ਸੇਵਾਦਾਰ ਅਖਵਾਉਣਾ ਚਾਹੀਦਾ। ਲੋਕਾਂ ਨੇ ਚੁਣਿਆ ਸਾਨੂੰ, ਸਾਨੂੰ ਆਪਣੇ ਆਪ ਨੂੰ ਸੇਵਾਦਾਰ ਬਣ ਕੇ ਕੰਮ ਕਰਨੇ ਚਾਹੀਦੇ, ਨਾ ਕਿ ਜਰਨੈਲੀਆਂ ਪੁੱਗਣੀਆਂ ਚਾਹੀਦੀਆਂ।
ਪਰ ਕਈ ਲੋਕ ਤਾਂ ਕਹਿੰਦੇ ਨੇ ਕਿ ਦੇਸ਼ ਪ੍ਰਤਾਪ ਕੈਰੋਂ ਤੋਂ ਬਾਅਦ ਅਗਰ ਕੋਈ ਮਾਝੇ 'ਚ ਚੀਫ ਮਿਨਿਸਟਰ ਹੋ ਸਕਦਾ ਤਾਂ ਉਹ ਬਿਕਰਮ ਮਜੀਠੀਆ ਹੋ ਸਕਦਾ।
ਚਲੋ ਇਹ ਜਿਹੜੇ ਤੁਸੀਂ ਜਿਵੇਂ ਆਖਿਆ ਕਈ ਲੋਕ ਜਿਹੜੇ, ਹੁਣ ਮੈਂ ਨਹੀਂ ਕਹਿੰਦਾ ਜੇ ਕੋਈ ਆਪਣੇ ਆਪ ਨੂੰ ਇੰਨਾ ਵੱਡਾ ਜਰਨੈਲ ਅਖਵਾਉਂਦਾ ਤੇ ਉਹਦੇ ਚਾਪਲੂਸ ਚਮਚੇ ਚੇਲੇ ਚਾਪਟੇ ਵੀ ਬੜੇ ਹੋਣਗੇ ਜਿਹੜੇ ਇਹ ਗੱਲ ਸੋਚਦੇ ਹੋਣਗੇ। ਮੈਨੂੰ ਤੇ ਆਉਣ ਵਾਲੇ ਟਾਈਮ 'ਚ ਮਜੀਠਾ ਹਲਕਾ ਬੜੀ ਮੁਸ਼ਕਿਲ ਨਾਲ ਲੱਗਦਾ ਵੀ ਆ ਪਾਰ ਲੱਗੂ ਕੰਮ, ਤੇ ਚੀਫ ਮਿਨਿਸਟਰੀ ਤੇ ਬੜੀ ਦੂਰ ਦੀ ਗੱਲ ਆ ਯਾਦਵਿੰਦਰ ਜੀ।
ਤੁਹਾਡੀ ਮੇਜਰ ਕੰਟਰਾਡਿਕਸ਼ਨ ਕਿੱਥੇ ਪੈਦਾ ਹੋਈ ਅਕਾਲੀ ਦਲ ਨਾਲ ਔਰ ਮਜੀਠੀਆ ਨਾਲ?
ਵੇਖੋ, ਮੈਂ ਆਉਣ ਵਾਲੇ ਸਮੇਂ 'ਚ ਸਾਰੀਆਂ ਗੱਲਾਂ ਜਿਹੜੀਆਂ ਪ੍ਰੈਸ 'ਚ ਦੱਸਾਂਗਾ। ਹਜੇ ਮੈਂ ਸਮਝਦਾ ਕਿ ਇਹਨਾਂ ਦਾ ਕੋਈ ਫਾਇਦਾ ਨਹੀਂ ਹੈ। ਜਦੋਂ ਸਮਾਂ ਆਏਗਾ ਉਦੋਂ ਗੱਲਾਂ ਵੀ ਕਰਾਂਗੇ।
ਕਿਹੜੀ ਪਾਰਟੀ ਜੁਆਇਨ ਕਰ ਰਹੇ ਹੋ?
ਪਾਰਟੀ it's too early, ਹਜੇ ਤੇ ਬਹੁਤ ਜਲਦਬਾਜ਼ੀ ਹੋਏਗੀ ਜੇ ਮੈਂ ਇੱਥੇ ਕੋਈ ਗੱਲ ਕਹਾਂਗਾ। ਪਰ ਹਾਂ, ਇੱਕ ਗੱਲ ਮੈਂ ਕਹਿਣਾ ਚਾਹਾਂਗਾ, I am open to all, everyone. Party ਕੋਈ ਮਾੜੀ ਨਹੀਂ ਹੁੰਦੀ। ਪਾਰਟੀ ਸ਼੍ਰੋਮਣੀ ਅਕਾਲੀ ਦਲ ਵੀ ਪਾਰਟੀ ਮਾੜੀ ਨਹੀਂ ਹੈਗੀ। ਬੜੇ ਬੜੇ ਸ਼ੂਰਬੀਰ ਯੋਧਿਆਂ ਨੇ ਕੁਰਬਾਨੀਆਂ ਦੇ ਕੇ ਪਾਰਟੀ ਨੂੰ ਖੜਾ ਕੀਤਾ। ਉਹ ਗੱਲ ਵੱਖਰੀ ਹੈ ਕਿ ਚਲਾਉਣ ਵਾਲੇ ਅੱਜ ਉਹੋ ਜਿਹੇ ਭਟਕ ਗਏ ਨੇ ਰਾਹ ਤੋਂ, ਇਹਨਾਂ ਨੂੰ ਦਿਸ਼ਾ ਨਹੀਂ ਨਜ਼ਰ ਆ ਰਹੀ। ਕੁਝ ਤੁਹਾਡੇ ਜਿਹੜੇ ਜਰਨੈਲਾਂ ਵਰਗੇ ਬੰਦੇ ਆ ਗਏ ਆ ਜਿਨ੍ਹਾਂ ਨੇ ਪਾਰਟੀ ਦਾ ਬੇੜਾ ਗਰਕ ਕਰਤਾ, ਨਹੀਂ ਤੇ ਅਦਰਵਾਈਜ਼ ਪਾਰਟੀ ਬਹੁਤ ਤਗੜੀ ਆ। ਪਾਰਟੀ ਆਉਣ ਵਾਲੇ ਸਮੇਂ 'ਚ ਵੀ ਜਦੋਂ ਕਿਤੇ ਲੀਡਰਸ਼ਿਪ ਚੇਂਜ ਹੋਏਗਾ, ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਫਿਰ ਉੱਭਰ ਕੇ ਆਏਗੀ।
ਕਿਉਂ ਭਟਕ ਗਏ ਰਾਹ ਤੋਂ? ਤੁਸੀਂ ਕਹਿੰਦੇ ਰਾਹ ਤੋਂ ਭਟਕ ਗਏ,
ਇਹ ਤੁਸੀਂ ਲੀਡਰਾਂ ਨੂੰ ਪੁੱਛੋ ਜੀ, ਇਹ ਮੈਂ ਕੀ ਦੱਸ ਸਕਦਾ, ਜਾਂ ਜਾਂ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਪਾਲਿਸੀਜ਼ ਲੈ ਕੇ ਆਏ ਨੇ।
ਕਿਵੇਂ ਭਟਕ ਗਏ?
ਤੁਸੀਂ ਪਾਲਿਸੀ ਕੋਈ ਦੇਖ ਲਓ, ਚਾਹੇ ਰੈਵਨਿਊ ਮਹਿਕਮੇ ਦੀ ਪਾਲਿਸੀ ਵੇਖ ਲਓ, ਤੁਸੀਂ ਹੋਮ ਦੀ ਵੇਖ ਲਓ, ਤੁਸੀਂ ਜਿਹੜੇ ਪੰਜਾਬ ਨੂੰ ਲੈ ਕੇ ਜਿੰਨੇ ਤਰੱਕੀ ਦੀ ਗੱਲ ਆ, ਡਿਵੈਲਪਮੈਂਟ ਦੀ ਗੱਲ ਆ, ਤੁਸੀਂ ਸਾਰੀਆਂ ਸਭ ਤੋਂ ਵੇਖੋ, ਜਿਹੜੀ ਆਪਣੀ ਐਕਸਾਈਜ਼ ਐਂਡ ਟੈਕਸੇਸ਼ਨ the policy ਵੇਖ ਲਓ, ਉਹ ਸਾਰੇ ਡਾਇਰੈਕਟ ਕੰਮ ਕੀਤੇ ਗਏ ਆ ਕਿ ਅਸੀਂ ਦੋ ਚਾਰ ਪਰਿਵਾਰਾਂ ਨੂੰ ਸਿੱਧੇ ਫਾਇਦੇ ਦੇਣੇ ਆ, ਬਾਕੀਆਂ ਨੂੰ ਤੇ ਮਾਰਤਾ। ਜੇ ਹੁਣ ਸ਼ਰਾਬ ਆ, ਸ਼ਰਾਬ ਜਿਹੜੀ ਆ ਉਹ ਦੋ ਹਜ਼ਾਰ ਬਾਰਾਂ ਤੋਂ ਪਹਿਲੇ ਅੱਧੇ ਰੇਟ ਤੇ ਸੀ, ਦੋ ਹਜ਼ਾਰ ਬਾਰਾਂ ਆਉਂਦੇ ਸਾਰ ਹਰ ਸ਼ਰਾਬ ਜਿਹੜੀ ਉਹ ਡਬਲ ਹੋ ਗਈ। ਉਹ ਡਾਇਰੈਕਟ ਫਾਇਦਾ ਕਿਹਨੂੰ ਪਹੁੰਚ ਰਿਹਾ? ਉਹ ਡਾਇਰੈਕਟ ਫਾਇਦਾ ਸਾਨੂੰ ਵੇਖਣਾ ਪਏਗਾ ਕਿਹੜੇ ਘਰਾਂ ਨੂੰ ਪਹੁੰਚਿਆ ਉਸ ਉਸ ਦਾ ਫਾਇਦਾ। ਮਾਰ ਕਿਹਨੂੰ ਪਈ? ਆਮ ਲੋਕਾਂ ਨੂੰ, ਜਿਹੜਾ ਆਮ ਕੰਜ਼ਿਊਮਰ ਆ ਉਹਨੂੰ ਮਾਰ ਪਈ।
ਪਰ ਤੁਸੀਂ ਇਹ ਸਰਕਾਰ ਸੱਤ ਸਾਲ ਸੀਗੀ, ਤੁਹਾਨੂੰ ਉਦੋਂ ਕਿਉਂ ਨਹੀਂ ਯਾਦ ਆਈਆਂ ਸਾਰੀਆਂ ਗੱਲਾਂ?
ਮੈਂ ਗੱਲਾਂ ਕੀਤੀਆਂ ਜੀ, ਮੈਂ ਕਿਉਂ ਨਹੀਂ ਕੀਤੀਆਂ? ਮੈਂ ਤੁਹਾਨੂੰ ਪਹਿਲੇ ਆਖਿਆ ਕਿ ਦੋ ਹਜ਼ਾਰ ਬਾਰਾਂ ਤੋਂ ਪਹਿਲੇ ਹਾਲਾਤ ਠੀਕ ਸੀਗੇ। ਦੋ ਹਜ਼ਾਰ ਬਾਰਾਂ ਤੋਂ ਬੰਦੇ ਸਾਰ ਬਾਅਦ ਅੱਠਾਂ ਦਸਾਂ ਮਹੀਨਿਆਂ ਬਾਅਦ ਇਹਨਾਂ ਦਾ ਜਿਹੜੀ ਬੁੱਧੀ ਆ ਭ੍ਰਿਸ਼ਟ ਹੋ ਗਈ ਸੀ, ਔਰ ਉਦੋਂ ਹੀ ਮੈਂ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਸੀ ਪਾਰਟੀ ਪਲੇਟਫਾਰਮ 'ਚ। ਜਿਹੜੇ ਤੁਹਾਨੂੰ ਪਾਰਟੀ ਦੇ ਲੀਡਰਾਂ ਨੂੰ ਤੁਸੀਂ ਪੁੱਛੋਗੇ ਤੇ ਉਹਨਾਂ ਨੂੰ ਪਤਾ ਹੋਊਗਾ। ਗੱਲ ਇਹ ਹੁੰਦੀ ਕਿ ਸਾਰੀ ਇੱਕਦਮ ਪ੍ਰੈਸ 'ਚ ਆਉਣ ਵਾਲੀ ਗੱਲ ਨਹੀਂ ਹੁੰਦੀ। ਜਦੋਂ ਤੁਹਾਨੂੰ ਕੋਈ ਗੱਲ ਗਲਤ ਲੱਗਦੀ ਆ ਤੇ ਤੁਸੀਂ ਉਹਦੀ ਆਵਾਜ਼ ਚੁੱਕ ਸਕਦੇ ਹੋ, ਔਰ ਮੈਂ ਆਵਾਜ਼ ਚੁੱਕੀ। ਮੈਂ ਆਪਣੇ ਪ੍ਰਧਾਨ ਨੂੰ ਵੀ ਆਖਿਆ, ਸੀਐਮ ਸਾਹਿਬ ਨੂੰ ਵੀ ਆਖਿਆ, ਡਿਪਟੀ ਸੀਐਮ ਨੂੰ, ਸਾਰਿਆਂ ਨੇ ਅੱਗੇ ਆਵਾਜ਼ ਚੁੱਕੀ ਜਿਹੜੀ ਗੱਲ ਗਲਤ ਲੱਗੀ। ਮੈਂ ਤੇ ਕਦੀ ਝਿਕਿਆ ਨਹੀਂ, ਨਾ ਹੀ ਮੈਂ ਕਦੀ ਇਸ ਗੱਲ ਦੀ ਝਿਜਕ ਰੱਖੀ ਔਰ ਨਾ ਹੀ ਗਾਂਹ ਰੱਖਾਂਗਾ। ਜੇ ਮੈਂ ਗਾਂਹ ਵੀ ਕਿਸੇ ਪੋਲੀਟੀਕਲ ਆਊਟਫਿਟ 'ਚ ਜਾਣਾ, ਕਿਸੇ ਪਾਰਟੀ 'ਚ ਜਾਣਾ, ਤੇ ਮੈਂ ਇਹ ਨਹੀਂ ਉਮੀਦ ਕਰਦਾ ਕਿ ਮੇਰੋਂ ਉੱਥੇ ਗੱਲ ਘੋਟ ਕੇ ਰੱਖਿਆ ਜਾਏਗਾ ਕਿ ਨਹੀਂ ਤੁਸੀਂ ਆਪਣੇ ਵਿਊਜ਼ ਨਹੀਂ ਦੇਣੇ, ਆਪਣੇ ਲੋਕਾਂ ਦੀ ਗੱਲ ਨਹੀਂ ਪਹੁੰਚਾਉਣੀ। ਮੈਂ ਬੇਧੜਕ ਹੋ ਕੇ ਆਪਣੀ ਗੱਲ ਰੱਖਾਂਗਾ, ਆਪਣੇ ਲੋਕਾਂ ਦੀ ਗੱਲ
ਪਰ ਕਿਹਾ ਜਾਂਦਾ ਤੁਹਾਨੂੰ ਤਾਂ ਜ਼ਿਆਦਾ ਮਾਣ ਸਤਿਕਾਰ ਦਿੱਤਾ ਕਿਉਂਕਿ ਤੁਹਾਡੇ ਫਾਦਰ ਸਾਹਿਬ ਸੀ ਪਾਰਟੀ 'ਚ, ਤੁਸੀਂ ਉਦੋਂ ਬਾਅਦ ਆ ਗਏ, ਤੁਹਾਨੂੰ ਜ਼ਿਆਦਾ ਮਾਣ ਸਤਿਕਾਰ ਦਿੱਤਾ ਗਿਆ ਛੋਟੀ ਉਮਰ 'ਚ।
ਰੱਖਾਂਗਾ। ਵੇਖੋ, ਮੈਂ ਨਹੀਂ ਇਹਨਾਂ ਉਮਰ ਦਾ ਕੋਈ ਲੈਣ ਦੇਣ ਨਹੀਂ ਜੀ ਹੁੰਦਾ, ਇਹਨਾਂ ਕਾਬਲੀਅਤ ਦਾ ਲੈਣ ਦੇਣ ਹੁੰਦਾ। ਜੇ ਮੈਨੂੰ ਕਿਸੇ ਨੇ ਕਾਬਲ ਸਮਝਿਆ ਤੇ ਮੈਨੂੰ ਉਹ ਚੀਜ਼ ਦਿੱਤੀ, ਪਰ ਜੇ ਮੈਨੂੰ ਇਹ ਇਹ ਕੋਈ ਅਹੁਦਾ ਦਿੱਤਾ ਤੇ ਉਸ ਅਹੁਦੇ ਤੇ ਬਹਿ ਕੇ ਮੈਂ ਲੋਕਾਂ ਦੀ ਗੱਲ ਨਾ ਕਰ ਸਕਾਂ ਕਿ ਉਹ ਮੈਨੂੰ ਇੱਕ ਐਜ਼ ਅ ਰਿਸ਼ਵਤ ਦੇ ਦਿੱਤਾ ਕਿ ਇਹਨੂੰ ਬੁਲਾਰੀਏ ਨੂੰ ਇਹ ਚੀਜ਼ ਦੇ ਅਹੁਦਾ ਦੇ ਦਿੱਤਾ, ਮਾਣ ਸਤਿਕਾਰ ਦੇ ਦਿੱਤਾ, ਹੁਣ ਬੁਲਾਰੀਆ ਬੋਲੇਗਾ ਨਹੀਂ, ਤੇ ਮੈਂ ਸਮਝਦਾ ਫਿਰ ਬੜੀ ਘਟੀਆ ਸੋਚ ਹੈਗੀ ਆ। ਮੈਨੂੰ ਜੋ ਮਰਜ਼ੀ ਦਿੱਤਾ ਜਾਏ, ਜਿਹੜਾ ਮਰਜ਼ੀ ਅਹੁਦਾ ਦਿੱਤਾ ਜਾਏ, ਮੈਂ ਆਪਣੇ ਲੋਕਾਂ ਦੀ ਗੱਲ ਹਰ ਥਾਂ ਤੇ ਰੱਖਣੀ ਆ। ਔਰ ਅਹੁਦਿਆਂ ਦੀ ਨਾ ਪਹਿਲੇ ਕਦੀ ਪਰਵਾਹ ਸੀ ਨਾ ਹੁਣ ਸੀ। ਜੇ ਮੈਨੂੰ ਅਹੁਦਿਆਂ ਦੀ ਪਰਵਾਹ ਹੁੰਦੀ ਜਾਂ ਮਾਣ ਸਤਿਕਾਰ ਦੀ ਪਰਵਾਹ ਹੁੰਦੀ ਤਾਂ ਮੈਂ ਇਹੋ ਜਿਹੇ ਸਟੈਂਡ ਨਹੀਂ ਸੀ ਲੈ ਸਕਦਾ। ਇਹ ਸਟੈਂਡ ਲੈਣ ਲਈ ਇੱਕ ਤਗੜਾ ਜਿਗਰ ਚਾਹੀਦਾ ਹੁੰਦਾ ਯਾਦਵਿੰਦਰ ਜੀ। ਜੇ ਤੁਸੀਂ ਉਹ ਜਿਗਰ ਦੇ ਮਾਲਕ ਹੋ ਤੇ ਤੁਸੀਂ ਲੋਕਾਂ ਦੀ ਗੱਲ ਕਰ ਸਕਦੇ ਹੋ, ਤੇ ਜੇ ਤੁਸੀਂ ਬੁਜ਼ਦਿਲ ਕਾਇਰ ਹੋ ਫਿਰ ਚੁੱਪ ਕਰਕੇ ਅਹੁਦੇ ਲੈ ਕੇ, ਮਾਣ ਸਤਿਕਾਰ ਲੈ ਕੇ ਤੁਸੀਂ ਮੌਜਾਂ ਕਰੋ। ਪਰ ਜੇ ਤੁਸੀਂ ਤਗੜੇ ਹੋ ਕੇ ਲੋਕਾਂ ਦੀ ਗੱਲ ਕਰਨੀ ਹੈ ਤਾਂ ਤੁਹਾਨੂੰ ਆਪਣਾ ਜਿਗਰ ਤਗੜਾ ਕਰਨਾ ਪਏਗਾ।
ਨਸ਼ੇ ਲਈ ਪੰਜਾਬ 'ਚ ਕੌਣ ਜ਼ਿੰਮੇਵਾਰ ਹੈਗਾ? ਕੋਈ ਵਿਸ਼ੇਸ਼ ਵਿਅਕਤੀ, ਵਿਸ਼ੇਸ਼ ਪਾਰਟੀ?
ਨਹੀਂ, ਮੈਂ ਇਹਦੇ ਵਿੱਚ ਨਸ਼ੇ ਲਈ ਜ਼ਿੰਮੇਵਾਰ ਕਿਸੇ ਇੱਕ ਵਿਅਕਤੀ ਜਾਂ ਇੱਕ ਪਾਰਟੀ ਨੂੰ ਮੈਂ ਨਹੀਂ ਕਹਾਂਗਾ। ਹਾਂ, ਕੁਝ ਬੰਦੇ ਇਹੋ ਜਿਹੇ ਜ਼ਰੂਰ ਪੰਜਾਬ ਸਰਕਾਰ ਵਿੱਚ ਹੈਗੇ ਨੇ ਜਿਹੜੇ ਜਿਹੜੇ ਨਸ਼ਾ ਕਰਨ ਤਸਕਰੀ ਕਰਦੇ ਨੇ, ਉਹਨਾਂ ਨੂੰ ਜਾਣੇ ਅਣਜਾਣੇ ਸਪੋਰਟ ਕਰਦੇ ਨੇ, ਜਿਹੜੇ ਕਿ ਨਹੀਂ ਹੋਣੀ ਚਾਹੀਦੀ।
ਕਿਹੜੇ ਲੋਕ ਨੇ?
ਮੈਂ ਉਹਦਾ ਉਸ ਚੀਜ਼ 'ਚ ਮੈਂ ਨਹੀਂ ਜਾਣਾ ਚਾਹੁੰਦਾ। ਉਹ ਆਪਣੇ ਆਪ ਸਮਾਂ ਪੈਣ ਤੇ ਸਾਰੀਆਂ ਗੱਲਾਂ ਬਾਹਰ ਆਉਣੀਆਂ ਨੇ, ਉਹ ਕੋਈ ਲੁਕੀਆਂ ਰਹਿਣੀਆਂ ਨਹੀਂ।
ਨਹੀਂ, ਲੀਡਰ ਨੂੰ ਤਾਂ ਗੱਲਾਂ ਕਹਿਣੀਆਂ ਪੈਂਦੀਆਂ ਨਾ, ਲੋਕ ਸੁਣਨਾ ਚਾਹੁੰਦੇ ਨੇ ਲੀਡਰਾਂ ਤੋਂ।
ਉਹ ਵੇਖੋ ਜੀ, ਜਦੋਂ ਸਮਾਂ ਆਊਗਾ ਉਦੋਂ ਗੱਲਾਂ ਵੀ ਹੋਣਗੀਆਂ। ਉਹ ਸਾਰਾ ਕੁਝ ਪੁਲਿਸ ਰਿਕਾਰਡ 'ਚ ਹੋਣਾ, ਇਹ 'ਚ ਕੋਈ ਦੱਸਣ ਪੁੱਛਣ ਵਾਲੀ ਗੱਲ ਹੀ ਨਹੀਂ ਹੈ। ਜਦੋਂ ਦੂਜੀ ਸਰਕਾਰ ਆਊਗੀ ਆਪਣੇ ਆਪ ਸਾਰੇ ਪਲੰਦਰੇ ਫੋਲ ਦੂਗੀ, ਆਪਣੇ ਆਪ ਸਾਰੀ ਗੱਲ ਬਾਹਰ ਕੱਢ ਦੂਗੀ।
ਇਹ ਪੰਜਾਬ ਦੇ ਲੀਡਰਾਂ ਨੂੰ ਤੋਂ ਤਾਂ ਲੋਕ ਉਮੀਦ ਕਰਦੇ ਆ ਨਾ ਕਿ ਬੁਲਾਰੀਆ ਅਗਰ ਵੱਖ ਹੋਏ ਨੇ ਕਿਸੇ ਪਾਰਟੀ ਤੋਂ, ਕਹਿ ਰਹੇ ਕਿ ਮੈਂ ਇਮਾਨਦਾਰੀ ਦੇ ਨਾਲ ਕੰਮ ਕਰਨਾ ਚਾਹੁੰਦਾ, ਤਾਂ ਇਮਾਨਦਾਰੀ ਦੇ ਨਾਲ ਤੁਸੀਂ ਨਾਂ ਵੀ ਲਓ ਜਿਹੜੇ ਤੁਹਾਨੂੰ ਲੱਗਦੇ ਨੇ।
ਨਹੀਂ, ਵੇਖੋ ਯਾਦਵਿੰਦਰ ਜੀ, ਜਿਹੜੇ ਇਹ ਮੈਟਰ ਜਿਹੜੇ ਹੁੰਦੇ ਨਾ ਸਬ ਜੁਡੀਸ ਹੁੰਦੇ ਨੇ। ਮੈਂ ਬਗੈਰ ਕਿਸੇ ਸਬੂਤ ਦੇ, ਬਗੈਰ ਕਿਸੇ ਗੱਲ ਦੇ ਜਿਹੜੀਆਂ ਚੀਜ਼ਾਂ ਅਦਾਲਤਾਂ ਵਿੱਚ ਚੱਲਦੀਆਂ ਹੋਣਗੀਆਂ ਉਹ 'ਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ। ਹਾਂ, ਜਿੱਦਣ ਮੇਰੇ ਕੋਲ ਕੋਈ ਸਬੂਤ ਹੋਊਗਾ ਸਭ ਤੋਂ ਪਹਿਲੇ ਬੁਲਾਰੀਆ ਐ ਪੜਕ ਕਰਕੇ ਤੁਹਾਡੇ ਸਾਹਮਣੇ ਆਊਗਾ ਤੇ ਦੱਸ ਦੂਗਾ ਵੀ ਇਹ ਬੰਦੇ ਹੈਗੇ। ਪਰ ਸਬੂਤਾਂ ਬਗੈਰ ਮੈਂ ਗੱਲ ਨਹੀਂ ਕਰਨੀ। ਪਰ ਹਾਂ, ਮੈਨੂੰ ਜਿਹੜਾ ਸੁਣਨ 'ਚ ਮੇਰੀ ਗੱਲ ਆਉਂਦੀ ਆ ਵੀ ਕੋਈ ਬੰਦੇ ਇਹੋ ਜਿਹੇ ਜ਼ਰੂਰ ਹੈਗੇ ਆ ਪੰਜਾਬ ਸਰਕਾਰ ਦੇ ਵਿੱਚ ਜਿਹੜੇ ਤਸਕਰੀ ਕਰਨ ਵਾਲਿਆਂ ਦੀ ਸਪੋਰਟ ਕਰਦੇ ਆ ਜਾਣੇ ਅਣਜਾਣੇ। ਕਈ ਬੰਦੇ ਇਹੋ ਜਿਹੇ ਵੀ ਕੋਈ ਆ ਜਾਂਦੇ ਆ ਵੀ ਫਲਾਣਾ ਭਾਜੀ ਬੰਦਾ ਇਹਨੂੰ ਐਂ ਕਰ ਦੋ, ਫੋਨ ਕਰ ਦੋ, ਉਹ ਕਰਦੇ ਆ।
ਕੌਣ ਲੀਡਰ ਨੇ ਕਿ ਅਫਸਰ ਨੇ? ਇਹ ਇਹ ਅਫਸਰ ਨੇ ਜਾਂ ਲੀਡਰ ਨੇ?
ਹਾਂਜੀ, ਮੇਰਾ ਖਿਆਲ ਦੋਵੇਂ ਨੇ ਹੋਣਗੇ ਜੀ।
ਅਫਸਰ ਵੀ ਨੇ, ਲੀਡਰ ਵੀ ਨੇ, ਅਕਾਲੀ ਦਲ ਦੇ, ਕਾਂਗਰਸ ਦੇ।
ਉਹ ਸਾਰਿਆਂ ਦੇ ਹੀ ਇਹ ਰਲੇ ਮਿਲੇ ਜੇ ਹੈਗੇ ਆ, ਆਪਣੇ ਆਪ ਜਦੋਂ ਸਾਰੀਆਂ ਗੱਲਾਂ ਬਾਹਰ ਆਉਣੀਆਂ ਆ ਹੀ ਜਾਣੀਆਂ। ਯਾਦਵਿੰਦਰ ਜੀ, ਕੋਈ ਗੱਲ ਕਦੀ ਲੁਕੀ ਰਹਿੰਦੀ ਆ? ਕਦੀ ਨਹੀਂ ਲੁਕੀ ਰਹਿੰਦੀ। ਔਰ ਡੈਮੋਕ੍ਰੇਸੀ ਆ, ਸਾਡਾ ਕਿਹੜਾ ਇੱਥੇ ਇਹ ਮੈਕਸੀਕੋ ਆ ਜਿੱਥੇ ਗੱਲ ਲੁਕੀ ਰਹਿਣੀ ਆ। ਇਹ ਹਿੰਦੁਸਤਾਨ ਆ, ਡੈਮੋਕ੍ਰੈਟਿਕ ਵੈਲਿਊਜ਼ ਵਾਲਾ ਸਾਡਾ ਦੇਸ਼ ਆ। ਔਰ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਵੀ ਅੱਜ ਵੀ ਇੱਥੇ ਜੁਡੀਸ਼ਰੀ ਜਿਹੜੀ ਆ ਬੜੀ ਸਟਰੋਂਗ ਆ, ਔਰ ਜੁਡੀਸ਼ਰੀ ਸਾਹਮਣੇ ਸਾਰੇ ਝੁਕਦੇ ਨੇ। ਔਰ ਮੈਂ ਸਮਝਦਾ ਕਿ ਜੁਡੀਸ਼ੀਅਲ ਸਿਸਟਮ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਆਪਣੇ ਬਾਹਰ।
ਪਰ ਕਿਹਾ ਜਾਂਦਾ ਕਿ ਨਾਰਾਜ਼ਗੀ ਮਜੀਠੀਆ ਨੂੰ ਇਹ ਹੈ ਕਿ ਤੁਸੀਂ ਕਿਹਾ ਸੀਗਾ ਕਿ ਤੁਸੀਂ ਤਾਂ ਹੋਰ ਹਲਕੇ ਵੀ ਜਿਤਾਓਗੇ ਤੇ ਹਲਕਾ ਤੁਸੀਂ ਆਪਣਾ ਵੀ ਹਾਰ ਗਏ, ਜੇਟਲੀ ਨੂੰ ਬੁਰੀ ਤਰ੍ਹਾਂ ਹਰਵਾ ਕੇ ਤੋਰਤਾ ਤੁਸੀਂ, ਮਜੀਠੀਆ ਸਾਹਿਬ ਦੀ ਬੇਇੱਜ਼ਤੀ ਕਰਵਾਤੀ ਜੋ ਉਹਨਾਂ ਦਾ ਮਾਣ ਸਤਿਕਾਰ ਸੀਗਾ।
ਮੈਂ ਕਰਵਾਈ
ਸਾਰਿਆਂ ਨੇ, ਤੁਸੀਂ ਸਾਰੀਆਂ ਸ਼ਹਿਰੀ ਤੁਸੀਂ ਉਹ 'ਚ ਮੁੱਖ ਭੂਮਿਕਾ 'ਚ ਕਹੋਗੇ, ਤੁਹਾਨੂੰ ਬੜਾ ਤਾਮ ਝਾਮ ਦਿੱਤਾ ਹੋਇਆ ਸੀ, ਗਨਮੈਨ ਪੂਰਾ ਤੁਹਾਡੀ ਚੜ੍ਹਾਈ ਸੀ ਤੇ ਤੁਸੀਂ
ਨਹੀਂ, ਉਹ ਤੇ ਸਾਰਿਆਂ ਕੋਲ, ਸਾਰੇ CPS ਕੋਲ ਹੈਗੇ ਨੇ ਜੀ, ਉਹ ਕੋਈ ਇਕੱਲੇ ਮੇਰੇ ਕੋਲ ਥੋੜ੍ਹੀ ਹੈਗੇ ਆ।
ਕਹਿੰਦੇ ਜ਼ਿਆਦਾ ਤੁਹਾਡੇ ਤੇ ਕਿਰਪਾ ਹੋਈ ਹੋਈ ਸੀ।
ਮੇਰੇ ਤੇ ਕੋਈ ਜ਼ਿਆਦਾ ਕਿਰਪਾ ਨਹੀਂ ਸੀ। ਜੋ ਜੋ ਬਾਕੀਆਂ ਕੋਲ ਗਿਆਰਾਂ, ਮੇਰੇ ਕੋਲ ਵੀ ਗਿਆਰਾਂ ਜੀ, ਜੋ CPS ਨੂੰ ਅਲਾਉਡ ਆ। ਮੇਰੇ ਤੇ ਕੋਈ ਕਿਰਪਾ ਨਹੀਂ। ਹਾਂ, ਜੇ ਮੈਂ ਆਪਣੇ ਆਪਣੇ ਕੋਲੋਂ ਪੈਸਾ ਖਰਚ ਕਰਕੇ ਕੋਈ ਚੀਜ਼ਾਂ ਕਰਦਾ ਹੋਵਾਂਗਾ ਤਾਂ ਉਹ ਗੱਲ ਵੱਖਰੀ ਹੋਊਗੀ। ਸਰਕਾਰ ਵੱਲੋਂ ਮੇਰੇ ਉੱਤੇ ਕੋਈ ਜ਼ਿਆਦਾ ਮਿਹਰਬਾਨੀ ਵਾਲੀ ਗੱਲ ਨਹੀਂ ਹੈ। ਤੁਸੀਂ ਰਿਕਾਰਡ ਕਢਾ ਕੇ ਵੇਖ ਲਓ।
ਇਹ ਮੈਂ ਕਹਿ ਰਿਹਾ ਕਿ ਜੇਟਲੀ ਵਾਲੀ ਇਲੈਕਸ਼ਨ ਕਾਰਨ ਬਣੀ ਕਿ ਤੁਸੀਂ ਇਹ ਕੰਟਰਾਡਿਕਸ਼ਨ ਆਈ?
ਮੈਂ ਕਿਹਾ ਓਹੋ, ਤੁਸੀਂ ਜੇਟਲੀ ਸਾਹਿਬ ਨੂੰ ਪੁੱਛ ਲਓ ਕਿ ਉੱਥੇ ਬੁਲਾਰੀਆ ਕਰਕੇ ਹਾਰੇ ਕਿ ਮਜੀਠੀਆ ਕਰਕੇ ਹਾਰੇ, ਆਪਣੇ ਆਪ ਜੇਟਲੀ ਸਾਹਿਬ ਦੱਸ ਦੇਣਗੇ। ਮੈਨੂੰ ਕਾਹਨੂੰ ਪੁੱਛਦੇ ਜੇ ਤੁਸੀਂ ਜਾ ਕੇ। ਤੁਸੀਂ ਯਾਦਵਿੰਦਰ ਜੀ, ਤੁਹਾਡਾ ਕੈਮਰਾਮੈਨ ਤੁਹਾਡੇ ਨਾਲ ਆ, ਤੁਸੀਂ ਆਪ ਹੋ, ਗੱਡੀ ਤੁਹਾਡੇ ਕੋਲ ਆ, ਤੁਸੀਂ ਅੰਮ੍ਰਿਤਸਰ ਸਾਹਿਬ ਜਾਓ, ਉੱਥੇ ਦਸ ਬੰਦਿਆਂ ਨੂੰ ਪੁੱਛ ਲਓ ਕਿ ਜੇਟਲੀ ਇਲੈਕਸ਼ਨ ਕਿਹਦੇ ਕਰਕੇ ਹਾਰਿਆ ਸੀ, ਬੁਲਾਰੀਏ ਕਰਕੇ ਹਾਰਿਆ ਸੀ, ਮਜੀਠੀਆ ਕਰਕੇ ਹਾਰਿਆ ਸੀ, ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਣਾ।
ਨਹੀਂ, ਤੁਸੀਂ ਹਰ ਗੱਲ ਤੋਂ ਬਚ ਕਿਉਂ ਰਹੇ ਹੋ ਕਹਿਣ ਤੋਂ?
ਮੈਂ ਬਚ ਨਹੀਂ ਰਿਹਾ, ਮੈਂ ਤੇ ਤੁਹਾਨੂੰ ਠੋਕ ਕੇ ਜਵਾਬ ਦੇ ਰਿਹਾ। ਮੈਂ ਮੈਂ ਤੇ ਤੁਹਾਨੂੰ ਅਸਲੀਅਤ ਤੁਹਾਨੂੰ ਅਸਲੀਅਤ ਮੈਂ ਤੇ ਕਹਿ ਰਿਹਾ ਜਾ ਕੇ ਲੋਕਾਂ ਨੂੰ ਪੁੱਛ ਲਓ, ਆਪਣੇ ਆਪ ਪਤਾ ਲੱਗ ਜਾਣਾ।
ਕਿਹਦੇ ਕਰਕੇ ਹਾਰੇ, ਕਿਹਦੇ ਕਰਕੇ ਹਾਰੇ ਦੱਸੋ? ਨਹੀਂ, ਲੋਕ ਜੇ ਸਾਰਾ ਕੁਝ ਲੋਕ ਹੀ ਦੱਸਣਗੇ ਫਿਰ ਲੀਡਰਾਂ ਦੀ ਕੀ ਲੋੜ ਆ ਗਈ?
ਮੈਂ ਤੇ ਕਹਿ ਰਿਹਾ ਤੁਹਾਨੂੰ ਵੀ ਜਦੋਂ ਤੁਸੀਂ ਸਵਾਲ ਮੈਨੂੰ ਪੁੱਛਿਆ ਕਿ ਮਜੀਠੀਆ ਕਹਿੰਦੇ ਵੀ ਐ ਆ ਤੇ ਫਲਾਣਾ ਤੇ ਹਾਂ ਹਾਂ ਉਹ ਉਹ ਪਤਾ ਉਹ ਹਲਕਾ ਕਿਹੜਾ ਜਿੱਤਣ ਵਾਲਾ ਹੈਗਾ ਸੀਗਾ, ਸਾਡਾ ਵੀ ਪਤਾ ਸ਼ਹਿਰ 'ਚ ਬਦਨਾਮੀ ਕੀਤੀ ਸੀ ਬੁਲਾਰੀਏ ਦੀ ਸੀ ਕਿ ਮਜੀਠੀਏ ਦੀ ਸੀ, ਜਾ ਕੇ ਅੱਜ ਵੀ ਪੁੱਛ ਲਓ, ਬੱਚਾ ਬੱਚਾ ਕਹਿੰਦਾ ਕਿਹਦੇ ਕਰਕੇ ਹਾਰੇ ਆ, ਕਿ ਉਹ ਬੁਲਾਰੀਏ ਨੂੰ ਦੱਸਣ ਦੀ ਲੋੜ ਨਹੀਂ ਹੈ।
ਹਾਂ, ਤੁਹਾਡੇ ਕਰਕੇ ਵੀ ਤੁਹਾਡੇ ਉਹ ਤਾਂ ਹਲਕਾ ਜਿੱਤ ਗਏ, ਤੁਸੀਂ ਹਲਕਾ ਹਾਰ ਗਏ।
ਤੁਸੀਂ ਜਾ ਕੇ ਅੱਜ ਵੀ ਆਪਣਾ ਸੱਚੇ ਪਾਤਸ਼ਾਹ ਨੇ ਤੁਹਾਨੂੰ ਔਜ਼ਾਰ ਦਿੱਤੇ ਨੇ, ਸਾਧਨ ਦਿੱਤੇ, ਜਾ ਕੇ ਪੁੱਛੋ ਲੋਕਾਂ ਨੂੰ।
ਨਹੀਂ, ਅਸੀਂ ਤਾਂ ਚਲੋ ਸਾਡਾ ਤਾਂ ਕੰਮ ਆ। ਗੱਲ ਤਾਂ ਇਹ ਕਿ ਇੱਕ ਲੀਡਰ ਇੰਨਾ ਕਹਿਣ ਤੋਂ ਬਚ ਕਿਉਂ ਰਿਹਾ?
ਫਿਰ ਚੰਗੀ ਗੱਲ ਆ ਨਾ ਯਾਦਵਿੰਦਰ ਜੀ, ਉਹ ਬਾਅਦ ਯਾਰ ਬਚਨ ਬਚਨ ਦੀ ਗੱਲ ਨਹੀਂ ਆ, ਮੈਂ ਤੇ ਦੱਸਣ ਦੀ ਗੱਲ, ਇੱਕ ਦੱਸਣ ਦਾ ਅੰਦਾਜ਼ ਆ, ਇਹ ਦੱਸਣ ਦਾ ਅੰਦਾਜ਼ ਆ, ਮੇਰਾ ਦੱਸਣ ਦਾ ਅੰਦਾਜ਼ ਹੈ ਆ, ਮੈਂ ਦੱਸਤਾ ਜੋ ਮੈਂ ਦੱਸਣਾ।
ਕੋਈ ਵੀ ਗੱਲ ਤੁਹਾਡੇ ਤੋਂ ਪੁੱਛੇ ਤੁਸੀਂ ਕਿਹਾ ਮੈਂ ਨਹੀਂ ਕਹਿਣੀ, ਬਾਅਦ ਚੋਂ ਕਹੂੰਗਾ। ਤੁਸੀਂ ਨਾ ਲਓ ਫਿਰ ਕਿਹਦੇ ਕਰਕੇ ਹਾਰੀ ਇਲੈਕਸ਼ਨ?
ਯਾਦਵਿੰਦਰ ਜੀ, ਜਾ ਕੇ ਲੋਕਾਂ ਨੂੰ ਪੁੱਛੋ, ਲੋਕਾਂ ਦੀ ਕਚਹਿਰੀ ਸਭ ਤੋਂ ਵੱਡੀ ਕਚਹਿਰੀ ਹੈ।
ਇੱਕ ਰੌਲਾ ਹੋਰ ਆ ਕਿ
ਨਾ ਨਾ ਬੁਲਾਰੀਏ ਨੂੰ ਪੁੱਛੇ ਕੋਈ, ਨਾ ਯਾਦਵਿੰਦਰ ਨੂੰ ਪੁੱਛੇ, ਪੁੱਛਣਾ ਤੇ ਲੋਕਾਂ ਦੀ ਕਚਹਿਰੀ ਜਾ ਕੇ ਪੁੱਛ।
ਇੱਕ ਰੌਲਾ ਹੋਰ ਹੈਗਾ ਕਿ ਅੰਮ੍ਰਿਤਸਰ ਦੀ ਬੱਕਰ ਮੰਡੀ ਜਿਹੜੀ ਤੁਹਾਡੇ ਦਾਦਾ ਜੀ ਤੋਂ ਲੈ ਕੇ ਤੁਹਾਡੀ ਇੱਕ ਵਿਰਾਸਤ ਰਹੀ ਆ ਜਾਂ ਤੁਹਾਡਾ ਕਾਰੋਬਾਰ ਰਿਹਾ ਹੈਗਾ, ਵਿਰਾਸਤੀ ਕਾਰੋਬਾਰ ਆ ਤੁਹਾਡਾ, ਉਹਦਾ ਵੀ ਰੌਲਾ ਹੈਗਾ। ਉਹਦੇ ਉੱਤੇ ਕੋਸ਼ਿਸ਼ ਕੀਤੀ ਗਈ ਕਿ ਤੁਹਾਡਾ ਕਬਜ਼ਾ ਤੁੜਵਾਇਆ ਜਾਵੇ, ਕਿਸੇ ਹੋਰ ਦਾ ਕਬਜ਼ਾ ਹੋਵੇ। ਵੀ ਕੰਟਰਾਡਿਕਸ਼ਨ ਇਹ ਆ ਗਈ ਤਾਂ ਤੁਸੀਂ ਅਕਾਲੀ ਦਲ ਛੱਡਿਆ।
ਸਭ ਤੋਂ ਪਹਿਲੇ ਤੇ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲ ਕੋਈ ਕਬਜ਼ਾ ਨਹੀਂ ਹੈਗਾ, ਸਾਡੇ ਕੋਲ ਕਾਰੋਬਾਰ ਆ।
ਕਾਰੋਬਾਰ ਆ ਤੁਹਾਡਾ, ਉਹ ਕਾਰੋਬਾਰ ਕਿਸੇ ਤੋਂ ਹੋਰ ਹਿੱਸੇਦਾਰੀ ਪਾਉਣ ਦੀ।
ਹਾਂਜੀ ਹਾਂ, ਇਹ ਕਬਜ਼ਾ ਨਹੀਂ ਹੈ ਸਾਡਾ। ਸਾਡੇ ਤੇ ਉੱਥੇ ਤੀਹ ਪੈਂਤੀ ਸਾਲ ਤੋਂ ਲਗਾਤਾਰ ਸਾਡਾ ਬਿਜ਼ਨਸ ਚੱਲਦਾ, ਉਹ ਉਹ ਪ੍ਰੋਪਰ ਐਸਟੈਬਲਿਸ਼ਡ ਬਿਜ਼ਨਸ ਆ। ਅਸੀਂ ਟੈਕਸ ਪੇਅਰ ਹੈਗੇ ਹਾਂ, ਹਿੰਦੁਸਤਾਨ ਦੀ ਸਰਕਾਰ ਨੂੰ ਅਸੀਂ ਵੱਡੀ ਤਾਦਾਦ ਵਿੱਚ ਟੈਕਸ ਪੇ ਕਰੀਦਾ, ਸਾਰਾ ਲੀਗਲਾਈਜ਼ਡ ਕੰਮ ਹੈਗਾ। ਹਾਂ ਠੀਕ ਹੈ, ਜਦੋਂ ਮੈਂ ਆਵਾਜ਼ ਚੁੱਕੀ ਤਾਂ ਇਹਨਾਂ ਨੂੰ ਸਾਰੇ ਤਰੀਕੇ ਆਉਂਦੇ ਇਹਨਾਂ ਨੂੰ। ਜਦੋਂ ਬੰਦਾ ਝੁਕਦਾ ਨਹੀਂ ਇਹਨਾਂ ਤੇ ਫਿਰ ਉਹਨੂੰ ਝੁਕਾਉਣ ਦਾ ਹਰ ਉਪਰਾਲਾ ਕਰਦੇ ਆ। ਉਹ ਕੀ ਕਹਿੰਦੇ, ਸਾਮ ਦਾਮ ਡੰਡ ਭੇਦ, ਉਹ ਫਿਰ ਸਾਰਾ ਕੁਝ ਚਲਾਉਂਦੇ ਆ, ਠੀਕ ਹੈ ਨਾ। ਤੇ ਪਹਿਲਾਂ ਇਹਨਾਂ ਨੇ ਚਲਾਇਆ ਕਿ ਸਿੱਧਾ ਹਲਕੇ ਦੇ ਵਿੱਚ ਐਂਟਰੀ ਮਾਰੀ ਕਿ ਸ਼ਾਇਦ ਬੁਲਾਰੀਆ ਡਰ ਕੇ ਤੇ ਤਰਲੇ ਮਾਰਦਾ ਆਜੂ ਸਾਡੇ ਕੋਲ, ਮੈਂ ਪਰਵਾਹ ਨਹੀਂ ਕੀਤੀ। ਉਹਦੇ ਬਾਅਦ ਹੌਲੀ ਹੌਲੀ ਆਲੇ ਦੁਆਲੇ ਧਮਕੀਆਂ ਧਮਕੀਆਂ ਦਾ ਦੌਰ ਜਿਵੇਂ ਚੱਲਦਾ, ਮੈਨੂੰ ਜੋ ਪਤਾ ਸੀ ਕਿ ਅਕਸਰ ਇਹ ਹੋਊਗਾ ਉਹ ਹੋਇਆ। ਉਹਦੇ ਵਿੱਚ ਵੀ ਮੈਂ ਕਿਹਾ ਵੀ ਆਪਣੇ ਆਪਣੇ ਰਾਹਾਂ 'ਤੇ ਹੋ ਜਾਓ, ਸਾਨੂੰ ਕੋਈ ਪਰਵਾਹ ਫਿਕਰ ਨਹੀਂ ਹੈਗੀ, ਜੋ ਪਰਮੇਸ਼ਰ ਕਰੂਗਾ ਠੀਕ ਆ। ਫਿਰ ਹੋਰ ਗੱਲਾਂ 'ਚ ਉਲਝਾਉਣ ਦੀ ਕੋਸ਼ਿਸ਼ ਕੀਤੀ, ਅਫਸਰਾਂ ਅਫਸਰਾਂ ਤੋਂ ਸੂਹਾਂ ਕਢਾਉਣ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਇਹਨੇ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ ਜਿਹਦੇ ਵਿੱਚ ਇਹਨੂੰ ਨੱਪ ਲਈਏ, ਉਹ ਕੁਝ ਨਹੀਂ ਲੱਭਾ। ਹਾਂ, ਆ ਜਾ ਕੇ ਧਰਨਾ ਸ਼ੁਰੂ ਕਰਨ ਤੋਂ ਮਹੀਨੇ ਕੁ ਬਾਅਦ ਫਿਰ ਇਹ ਚੀਜ਼ ਲੱਭੀ ਵੀ ਹੁਣ ਕਾਰੋਬਾਰ ਨੂੰ ਪੈ ਜਾਓ, ਵੀ ਜਦੋਂ ਕਾਰੋਬਾਰ ਨੂੰ ਪੈ ਜਾਂਗੇ ਤੇ ਫਿਰ ਜਾ ਕੇ ਬੁਲਾਰੀਆ ਸ਼ਾਇਦ ਝੁਕ ਜੇ। ਅਤੇ ਬੁਲਾਰੀਆ ਕੋਈ ਇੱਦਾਂ ਝੁਕਣ ਵਾਲਾ ਬੰਦਾ ਨਹੀਂ ਹੈਗਾ। ਮੈਂ ਆਤਮਾ ਜਿਹੜੀ ਆ ਮੇਰੀ ਉਹ ਪੂਰੀ ਦ੍ਰਿੜ ਆ, ਮਜ਼ਬੂਤ ਆ, ਔਰ ਜਿਹੜੀ ਚੀਜ਼ ਮੈਂ ਮਨ 'ਚ ਜ਼ਿੰਦਗੀ 'ਚ ਠਾਣ ਲੈਂਦਾ, ਫਿਰ ਮੈਂ ਉਹ ਪੂਰੀ ਕਰਕੇ ਰਹਿਣਾ। ਅੱਜ ਤੱਕ ਦਾ ਰਿਕਾਰਡ ਤੇ ਇਹ ਆ, ਅੱਗੇ ਸੱਚੇ ਪਾਤਸ਼ਾਹ ਕਰੂਗਾ ਜੋ ਕਰੂਗਾ। ਔਰ ਤੋੜਨ ਦੀ ਕੋਸ਼ਿਸ਼ ਕੀਤੀ ਕਾਰੋਬਾਰ ਨੂੰ, ਉਹ ਮਾਣਯੋਗ ਸਤਿਕਾਰਯੋਗ ਹਾਈ ਕੋਰਟ ਆ। ਅਸੀਂ ਮੈਂ ਸਮਝਦਾ ਖੁਸ਼ਕਿਸਮਤ ਹੈਗੇ ਕਿ ਹਿੰਦੁਸਤਾਨ ਵਰਗੇ ਦੇਸ਼ ਦੇ ਵਸਨੀਕ ਆ, ਜਿੱਥੇ ਅੱਜ ਵੀ ਜੁਡੀਸ਼ਰੀ ਜਿਹੜੀ ਆ ਬਹੁਤ ਸਟਰੋਂਗ ਆ। ਔਰ ਜੱਜ ਸਾਹਿਬ ਨੇ ਉਹ ਜਦੋਂ ਗੱਲ ਆਈ ਤੇ ਉਸੇ ਟਾਈਮ ਉਹਨੂੰ ਐਡਮਿਟ ਕੀਤਾ ਜਿਹੜੀ ਰਿਟ ਪਟੀਸ਼ਨ ਅਸੀਂ ਫਾਈਲ ਕੀਤੀ ਸੀਗੀ, ਔਰ ਮਾਣਯੋਗ ਹਾਈ ਕੋਰਟ ਨੇ ਉਹਦੇ ਉੱਤੇ ਚੰਗੇ ਦਿਸ਼ਾ ਨਿਰਦੇਸ਼ ਦਿੱਤੇ ਆ, ਔਰ ਜੋ ਡੀਡੀਪੀਓ ਦਾ ਫੈਸਲਾ ਸੀ ਉਹਨੂੰ ਰੱਦ ਕੀਤਾ। ਰੱਦ ਕਰਕੇ ਤੇ ਉਹਨੂੰ ਦੁਬਾਰਾ ਸੁਣਨ ਲਈ ਆਖਿਆ। ਹੁਣ ਹਜੇ ਸਟਿਲ ਸਟਿਲ ਸਬ ਜੁਡਿਸ, ਹਜੇ ਵੀ ਮਾਮਲਾ ਜਿਹੜਾ ਉਹ ਕੋਰਟ 'ਚ ਆ।
ਕੌਣ ਕਰਵਾ ਰਿਹਾ ਸੀ ਇਹ ਸਾਰਾ ਕੁਝ? ਇਹ ਕੌਣ ਕਰਵਾ ਰਿਹਾ ਸੀ ਸਾਰਾ ਕੁਝ ਜਿਹੜਾ ਤੁਸੀਂ ਕਹਿੰਦੇ ਹੋ ਹਲਕੇ 'ਚ ਐਂਟਰੀ?
ਕਰਾਉਣਾ ਸਰਕਾਰ ਨਹੀਂ ਹੈ ਜੀ, ਸਰਕਾਰ ਜਿਹੜੇ ਸਰਕਾਰ ਚਲਾ ਰਹੇ ਆ ਉਹਨਾਂ ਨੇ ਕਰਾਉਣਾ, ਠੀਕ ਆ। ਪਰ ਇਹ ਜੇ ਇਹ ਸਮਝਦੇ ਆ ਕਿ ਬੁਲਾਰੀਏ ਨੂੰ ਇੱਦਾਂ ਤੋੜ ਲੈਣਗੇ ਤੇ ਬੁਲਾਰੀਆ ਇੱਦਾਂ ਟੁੱਟਣ ਵਾਲਾ ਨਹੀਂ ਹੈ।
ਕਹਿੰਦੇ ਇੱਕ ਮਾਲਵੇ ਦਾ ਲੀਡਰ ਵੀ ਕੋਸ਼ਿਸ਼ ਕਰ ਰਿਹਾ ਸੀ।
ਉਹ ਠੀਕ ਆ ਜੀ, ਜਿਹਦਾ ਮਹਿਕਮਾ, ਜਿਵੇਂ ਥੋੜ੍ਹੇ ਦਿਨ ਪਹਿਲੇ ਵੀ ਕਿਸੇ ਨੇ ਇਹ ਗੱਲ ਵਿਧਾਨ ਸਭਾ 'ਚ ਵੀ ਆਖੀ ਸੀ ਕਿ ਬਾਕੀ ਤੇ ਕਠਪੁਤਲੀਆਂ ਨੇ, ਉਹ ਕਠਪੁਤਲੀਆਂ ਨੇ ਵਿਚਾਰੇ ਸਾਰੇ। ਮੈਂ ਕਿਸੇ ਲੀਡਰ ਦਾ ਕਿਉਂ ਨਾਮ ਕਹਿਣਾ ਹੈ, ਜੇ ਜਿਹਦੇ ਵੀ ਲੀਡਰ ਦੇ ਮਹਿਕਮੇ ਥੱਲੇ ਸਾਡਾ ਮੰਡੀ ਦਾ ਆਂਦਾ ਹੋਊਗਾ, ਉਹਨੇ ਕਿਤੇ ਕਿਤੇ ਨਾ ਕਿਤੇ ਉਹਨੇ ਆਖਿਆ ਹੋਣਾ ਵੀ ਆਪਣੇ ਅਫਸਰਾਂ ਨੂੰ ਹਦਾਇਤ ਕੀਤੀ ਹੋਣੀ ਹੈ ਕਿ ਇਹ ਕੰਮ ਕਰੋ, ਨਹੀਂ ਤੇ ਮੇਰੀ ਕੁਰਸੀ ਜਾਂਦੀ ਰਹਿਣੀ ਹੈ। ਇੱਥੇ ਤੇ ਮਸਲਾ ਤੇ ਕੁਰਸੀਆਂ ਬਚਾਉਣ ਦਾ ਹੋਇਆ ਪਿਆ। ਤੇ ਠੀਕ ਹੈ, ਜਿਹੜੇ ਬਚਾਉਣ ਵਾਲੇ ਬੰਦੇ ਤੁਰਦੇ ਉਹ ਤੁਰੀ ਜਾਣ, ਕੋਈ ਇਸ ਗੱਲ ਦੀ ਮੈਨੂੰ ਕੋਈ ਪਰਵਾਹ ਨਹੀਂ ਹੈ। ਮੈਨੂੰ ਪੂਰਾ ਵਿਸ਼ਵਾਸ ਹੈ ਜੁਡੀਸ਼ੀਅਲ ਸਿਸਟਮ ਤੇ ਜੁਡੀਸ਼ਰੀ ਤੇ, ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਹੱਕ 'ਚ ਹੋਊਗਾ।
ਦੇਸ਼ 'ਚ ਕੋਈ ਤੁਹਾਨੂੰ ਇਹੋ ਜਿਹਾ ਲੀਡਰ ਜਾਂ ਪੰਜਾਬ 'ਚ ਲੱਗਦਾ ਗਾ ਜਿਹੜਾ ਪੰਜਾਬ ਨੂੰ ਬਚਾ ਸਕਦਾ, ਜਿਹੜਾ ਤੁਹਾਨੂੰ ਲੱਗਦਾ ਗਾ ਕਿ ਪੰਜਾਬ ਲਈ ਚੰਗਾ ਕਰ ਸਕਦਾ ਗਾ?
ਵੇਖੋ, ਪੰਜਾਬ ਲਈ ਬੜਾ ਚੰਗਾ ਕਰਨ ਵਾਲੇ ਸਾਰੇ ਲੀਡਰ ਬੜੇ ਸਕਸ਼ਮ ਨੇ ਮੈਂ ਸਮਝਦਾ, ਪਰ ਅਕਾਲੀ ਦਲ ਨੂੰ ਛੱਡ ਕੇ ਬਾਕੀ ਸਾਰੇ ਲੀਡਰ ਚੰਗੇ ਨੇ ਹਜੇ ਮੇਰੇ ਲਈ। ਮੈਂ ਹਰ ਲੀਡਰ ਦੇ ਵਿੱਚ ਕਈ ਖੂਬੀਆਂ ਵੇਖਦਾ, ਕਈ ਕਮੀਆਂ ਵੇਖਦਾ, ਔਰ ਮੈਂ ਇਸੇ ਕਰਕੇ ਆਖਿਆ, ਤੁਸੀਂ ਮੈਨੂੰ ਪਹਿਲੇ ਪੁੱਛਿਆ ਸੀ ਕੀ ਫੈਸਲਾ ਕਰਨਾ। ਹਜੇ ਮੈਂ ਵਾਚ ਰਿਹਾ ਸਾਰਿਆਂ ਨੂੰ, ਹਜੇ ਮੈਂ ਦੇਖ ਰਿਹਾ ਕਿ ਕੌਣ ਪੰਜਾਬ ਦੇ ਲਈ ਬਿਹਤਰ ਫੈਸਲਾ ਕਰ ਸਕਦਾ, ਕੌਣ ਪੰਜਾਬ ਦੇ ਨੂੰ ਜਿਹੜੀ ਆ ਕ੍ਰਾਈਸਿਸ ਹੈਗੀ ਆ, ਪੰਜਾਬ ਜਿਸ ਕ੍ਰਾਈਸਿਸ ਵਿੱਚ ਅੱਜ ਹੈਗਾ।
ਇੰਨੀ ਨਫ਼ਰਤ ਕਿਉਂ ਹੋ ਗਈ ਤੁਹਾਨੂੰ ਅਕਾਲੀ ਦਲ ਨਾਲ,
ਨਫ਼ਰਤ, ਮੈਨੂੰ ਅਕਾਲੀ ਦਲ ਨਾਲ ਨਫ਼ਰਤ ਨਹੀਂ ਆ, ਮੈਂ ਪਹਿਲੇ ਤੁਹਾਨੂੰ ਗੱਲ ਸਪਸ਼ਟ ਕੀਤੀ ਆ।
ਲੀਡਰਾਂ ਨਾਲ, ਅਕਾਲੀ ਦਲ ਦੇ ਨਾਲ?
ਲੀਡਰਾਂ ਨਾਲ ਨਫ਼ਰਤ ਨਹੀਂ ਆ, ਲੀਡਰਾਂ ਨਾਲ ਮਤਭੇਦ ਨੇ ਹੁੰਦੇ ਆ।
ਤੁਸੀਂ ਕਹਿੰਦੇ ਹੋ ਬਾਕੀ ਸਾਰੇ ਚੰਗੇ ਹੋ ਸਕਦੇ ਨੇ, ਇਹ ਚੰਗੇ ਨਹੀਂ।
ਹਾਂ ਬਿਲਕੁਲ, ਕਿਉਂ ਇਹਨਾਂ ਨੇ ਪੰਜਾਬ ਨੂੰ ਨਾਸ ਕੀਤਾ, ਔਰ ਜਦੋਂ ਪੰਜਾਬ ਨੂੰ ਨਾਸ ਕੀਤਾ, ਸਾਡੇ ਵਰਗਿਆਂ ਨੇ ਲੋਕਾਂ ਨੇ ਜਦੋਂ ਆਵਾਜ਼ ਬੁਲੰਦ ਕੀਤੀ ਆਪਣੇ ਹਲਕੇ ਦੇ ਲੋਕਾਂ ਨੇ, ਤੇ ਸਾਨੂੰ ਵੀ ਮਾਰਨ ਠੋਕਣ ਤੁਰ ਪਿਆ, ਤਾਂ ਕੋਈ ਗੱਲ ਨਹੀਂ, ਜਦੋਂ ਸਮਾਂ ਆਊਗਾ ਅਸੀਂ ਵੀ ਵੇਖਾਂਗੇ।
ਕਹਿੰਦੇ ਜਿੱਥੇ ਜ਼ਿਆਦਾ ਪਿਆਰ ਹੁੰਦਾ ਨਫ਼ਰਤ ਵੀ ਉੱਥੇ ਜ਼ਿਆਦਾ ਪੈਦਾ ਹੋ ਜਾਂਦੀ ਹੈ।
ਚਲੋ ਪਿਆਰ ਮੁਹੱਬਤ ਇੱਦਾਂ ਹੀ ਚੱਲਦੀ ਹੈ ਜੀ, ਕੋਈ ਗੱਲ ਨਹੀਂ।
ਮਜੀਠੀਆ ਸਾਹਿਬ ਨਾਲ ਦੁਬਾਰਾ ਦੋਸਤੀ ਹੋ ਸਕਦੀ ਹੈ?
ਦੋਸਤੀ ਦਾਸਤੀ ਵੇਖੋ, ਆਉਣ ਵਾਲੇ ਸਮੇਂ ਦੀ ਮੈਂ ਕੀ ਗੱਲ ਕਹਿ ਸਕਦਾ, ਠੀਕ ਆ। ਬਾਕੀ ਗੱਲ ਹੈ,
ਨਹੀਂ, ਕਹਿੰਦੇ ਰਾਜਨੀਤੀ 'ਚ ਨਾ ਕੋਈ ਪੱਕਾ ਦੋਸਤ ਹੁੰਦਾ, ਨਾ ਕੋਈ ਪੱਕਾ ਦੁਸ਼ਮਣ ਹੁੰਦਾ।
ਚਲੋ ਸਮਾਂ ਦੱਸੇਗਾ ਜੀ, ਮੈਂ ਇੱਥੇ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਐ ਹੋ ਸਕਦਾ ਉਹਦਾ ਮਤਲਬ ਦਰਵਾਜ਼ੇ ਅਜੇ ਅਜੇ ਖੁੱਲ੍ਹੇ ਨੇ।
ਨਹੀਂ, ਦਰਵਾਜ਼ੇ ਮੇਰੇ ਨਹੀਂ, ਦਰਵਾਜ਼ੇ ਖੁੱਲ੍ਹੇ ਨਹੀਂ ਆ, ਦਰਵਾਜ਼ੇ ਬੰਦ ਆ।
ਅਕਾਲੀ ਦਲ ਲਈ ਜਾਂ ਮਜੀਠੀਆ ਲਈ?
ਤੁਸੀਂ ਇਹ ਪਰਸਨਲੀ ਗੱਲ ਆਪਾਂ ਨਾ ਕਰੀਏ ਤੇ ਮੇਰੇ ਹਿਸਾਬ ਨਾਲ ਚੰਗੀ ਗੱਲ ਹੋਊਗੀ, ਪਰ ਹਾਂ ਹਾਲ ਦੀ ਘੜੀ ਅਕਾਲੀ ਦਲ ਨੂੰ ਮੈਂ ਕੋਈ ਨੀਵਾਂ ਨਹੀਂ ਵਿਖਾ ਰਿਹਾ, ਪਰ ਹਾਲ ਦੀ ਘੜੀ ਕਿਉਂਕਿ ਲੀਡਰਸ਼ਿਪ ਉੱਥੇ ਇਹੋ ਜਿਹੀ ਆ, ਉਹਨਾਂ ਲਈ ਦਰਵਾਜ਼ੇ ਬੰਦ ਨੇ।
ਦੋ ਲੀਡਰਾਂ ਦੇ ਮੈਂ ਨਾਂ ਲਵਾਂਗਾ, ਉਹਨਾਂ ਨੂੰ ਤੁਸੀਂ ਨੰਬਰ ਦੇਣੇ ਆ, ਤੁਸੀਂ ਜਿੰਨੇ ਵੀ ਨੰਬਰ ਦੇਣੇ ਹੋਏ ਦਿਓ।
ਨਹੀਂ, ਆਪਾਂ ਆਪਾਂ ਨੰਬਰਾਂ ਦੀ ਗੱਲ 'ਚ ਪਈਏ ਨਾ ਜੀ, ਨਾ ਮੈਂ ਨੰਬਰਾਂ ਦੀ ਗੱਲ 'ਚ ਪੈਣਾ ਹੀ ਨਹੀਂ ਜੀ।
ਕੈਪਟਨ ਅਮਰਿੰਦਰ ਸਿੰਘ ਨੂੰ ਦੱਸ ਚੋ ਕਿੰਨੇ ਨੰਬਰ ਦੇਣੇ ਹੋ? ਕੈਪਟਨ ਅਮਰਿੰਦਰ ਸਿੰਘ ਨੂੰ ਦੱਸ ਚੋ ਕਿੰਨੇ ਨੰਬਰ ਦੇਣੇ ਹੋ? ਅਰਵਿੰਦ ਕੇਜਰੀਵਾਲ ਨੂੰ?
ਯਾਦ ਮੈਂ ਦੇਣੇ ਨਹੀਂ ਜੀ ਨੰਬਰ, ਹਜੇ ਨੰਬਰ ਦੇਣ ਦਾ ਟਾਈਮ ਹੀ ਨਹੀਂ ਆਇਆ, ਹਜੇ ਤੇ ਪੇਪਰ ਉਹ ਦੇ ਰਹੇ ਨੇ, ਜਦੋਂ ਰਿਜ਼ਲਟ ਆਊਗਾ ਉਦੋਂ ਵੇਖਾਂਗੇ ਕਿ ਪਹਿਲੇ।
ਲੇਟ ਤੁਸੀਂ ਲੇਟ ਨਾ ਹੋ ਜਾਓ ਕਿਤੇ।
ਨਹੀਂ, ਕੋਈ ਨਹੀਂ, ਅਸੀਂ ਲੇਟ ਨਹੀਂ ਹੁੰਦੇ ਜੀ, ਇੱਦਾਂ ਕੋਈ ਗੱਲ ਨਹੀਂ। ਜਿਹਨੂੰ ਬੁਲਾਰੀਏ ਦੀ ਲੋੜ ਹੋਊ ਆਪਣੇ ਆਪ ਆ ਜਾਊਗਾ, ਕੋਈ ਇੰਨੀ ਮਾਰੋ ਮਾਰਨੀ ਪਈ ਕਿ ਅਸੀਂ ਸਾਡੇ ਆਪਣੇ
ਇਹਦਾ ਮਤਲਬ ਇਹ ਹੈ ਕਿ ਪਾਰਟੀਆਂ ਤੁਹਾਡੇ ਕੋਲੋਂ, ਤੁਸੀਂ ਪਾਰਟੀਆਂ ਕੋਲ ਨਹੀਂ ਜਾਓਗੇ।
ਉਹ ਚਲੋ ਵੇਖਾਂਗੇ ਜੀ ਜਦੋਂ ਸਮਾਂ ਆਏਗਾ। ਇੱਕ ਦੂਜੇ ਦਾ ਜਿਹੜਾ ਬੈਲੈਂਸ ਹੁੰਦਾ ਨਾ, ਜਾਂ ਬਣਾ ਕੇ ਚੱਲਣ ਦੀ ਗੱਲ ਹੁੰਦੀ ਆ, ਇੱਜ਼ਤ ਕਰਨੀ ਤੇ ਕਰਾਉਣੀ ਦੋਵੇਂ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ। ਜੇ ਕਿਸੇ ਦੀ ਇੱਜ਼ਤ ਕਰਾਂਗੇ ਤੇ ਸਾਡੀ ਵੀ ਕੋਈ ਕਰ ਦੂਗਾ, ਇਸ ਕਰਕੇ ਹੰਕਾਰ ਵਾਲੀ ਗੱਲ ਕੋਈ ਨਹੀਂ ਆ। ਪਰ ਹਾਂ ਇਹ ਗੱਲ ਜ਼ਰੂਰ ਆ ਵੀ ਹਜੇ ਸਮਾਂ ਨਹੀਂ ਹੈ ਇਹਨਾਂ ਗੱਲਾਂ 'ਚ ਪੈਣ ਦਾ, ਜਦੋਂ ਸਮਾਂ ਆਏਗਾ ਉਦੋਂ ਗੱਲਾਂ ਕਰਾਂਗੇ।
ਕੋਈ ਇਸ ਤਰ੍ਹਾਂ ਹੋ ਸਕਦਾ ਹੈਗਾ ਕਿ ਤੁਹਾਡੇ ਫਾਦਰ ਸਾਹਿਬ ਕਾਂਗਰਸ ਨਾਲ ਵੀ ਸੰਪਰਕ ਰਹੇ ਨੇ, ਕਾਂਗਰਸ 'ਚ ਜ਼ਿਆਦਾ ਤੁਹਾਡਾ ਲਗਾ ਰਿਹਾ ਹੋਵੇ ਜਾਂ ਪਰਿਵਾਰ ਦੀ ਇੱਕ ਹਿਸਟਰੀ ਆ, ਕਾਂਗਰਸ ਵੱਲ ਜਾਵੋ ਤੁਸੀਂ?
ਮੈਂ ਯਾਦਵਿੰਦਰ ਜੀ ਤੁਹਾਨੂੰ ਪਹਿਲੇ ਸਪਸ਼ਟ ਕੀਤੀ ਹੈ ਗੱਲ ਕਿ I am open to everyone. ਮੈਨੂੰ ਕੋਈ ਮੈਨੂੰ ਸਾਰੇ ਲੀਡਰਾਂ ਦੇ ਵਿੱਚ ਬਹੁਤ ਜ਼ਿਆਦਾ ਮੈਂ ਉਹਨਾਂ ਦੇ ਵਿੱਚ ਚੜ੍ਹਦੀ ਕਲਾ ਵਾਲੇ ਪੁਆਇੰਟ ਵੀ ਵੇਖਦਾ ਵੀ ਬੜੀਆਂ ਚੰਗੀਆਂ ਗੱਲਾਂ ਵੀ ਕਰ ਰਹੇ ਆ ਦੇਸ਼ ਲਈ ਵੀ, ਪੰਜਾਬ ਲਈ ਵੀ, ਅਤੇ ਕਈਆਂ ਉਹਨਾਂ ਹੀ ਲੀਡਰਾਂ ਵਿੱਚ ਮੈਂ ਕਈ ਖਾਮੀਆਂ ਵੀ ਵੇਖਦਾ। ਸੋ ਹਜੇ ਪਿਕਚਰ ਕਲੀਅਰ ਨਹੀਂ ਆ ਹਜੇ ਮੈਂ।
ਤੁਹਾਨੂੰ ਐਂ ਤਾਂ ਨਹੀਂ ਲੱਗਦਾ ਕਿਤੇ ਤੁਸੀਂ ਗਲਤ ਫੈਸਲਾ ਲੈ ਲਿਆ ਅਕਾਲੀ ਦਲ ਨਾਲ ਪੰਗਾ ਪਾ ਕੇ?
ਬਿਲਕੁਲ ਨਹੀਂ, ਬਿਲਕੁਲ ਵੀ ਨਹੀਂ।
ਕਿਤੇ ਜ਼ਿੰਦਗੀ ਇਸ ਗੱਲ ਦਾ ਤੁਹਾਨੂੰ
ਇਸ ਗੱਲ ਦੇ ਉੱਤੇ ਮੈਂ ਬਿਲਕੁਲ ਸਾਫ਼ ਤੇ ਸਪਸ਼ਟ ਹਾਂ ਤੇ ਕਲੀਅਰ ਹਾਂ, ਮੈਂ ਕੋਈ ਗਲਤ ਫੈਸਲਾ ਨਹੀਂ ਲਿਆ,
ਕਿਤੇ ਆਉਣ ਵਾਲੇ ਸਾਲਾਂ 'ਚ ਲੱਗੇ ਕਿ ਗਲਤ ਫੈਸਲਾ
ਕੋਈ ਨਹੀਂ, ਬਿਲਕੁਲ ਨਹੀਂ ਲੱਗੂਗਾ ਆਉਣ ਵਾਲੇ ਸਾਲਾਂ 'ਚ। ਤੁਸੀਂ ਮੈਂ ਅੱਜ ਬਹਿ ਗਏ ਹਾਂ, ਸੱਚੇ ਪਾਤਸ਼ਾਹ ਜ਼ਿੰਦਗੀ ਤੁਹਾਨੂੰ ਵੀ ਦੇਵੇ ਤੇ ਮੈਨੂੰ ਵੀ ਦੇਵੇ, ਜੇ ਆਪਾਂ ਰਹਿੰਦੀ ਉਮਰ ਤੱਕ ਵੇਖ ਲਾਂਗੇ ਤੇ ਆਪਣੇ ਆਪ ਪਤਾ ਲੱਗ ਜੂਗਾ, ਗਲਤ ਫੈਸਲੇ ਦੀ ਗੱਲ ਕੋਈ ਨਹੀਂ ਹੈ। ਮੈਂ ਇੱਥੋਂ ਤੱਕ ਕਹਿ ਦਾਂਗਾ ਕਿ ਸਿਆਸਤ ਛੱਡੀ ਚੰਗੀ ਆ, ਇਹਨਾਂ ਦੇ ਨਾਲ ਨਹੀਂ ਬਹਿ ਕੇ ਕਰਨੀ।
ਅਕਾਲੀ ਦਲ ਨਹੀਂ?
ਛੱਡੀ ਚੰਗੀ ਆ, ਘਰ ਬਹਿਣਾ ਮਨਜ਼ੂਰ ਆ, ਪਰ ਇਹਨਾਂ ਨਾਲ ਬਹਿ ਕੇ ਸਿਆਸਤ ਇਹੋ ਜਿਹੀ ਘਟੀਆ ਗੰਦੀ ਸਿਆਸਤ ਬੁਲਾਰੀਆ ਨਹੀਂ ਕਰ ਸਕਦਾ। ਠੀਕ ਆ, ਅਸੀਂ ਤੇ ਲੋਕਾਂ ਲਈ ਜੀਣ ਮਰਨ ਵਾਲੇ ਬੰਦੇ ਆ।
ਇਹੋ ਜਿਹਾ ਘਟੀਆਪਨ ਕੀ ਦੇਖ ਲਿਆ ਤੁਸੀਂ?
ਉਹ ਦੱਸਤਾ ਜਦੋਂ ਤੁਹਾਨੂੰ ਕਿੰਨੀਆਂ ਗੱਲਾਂ ਦੱਸਤੀਆਂ, ਆਉਣ ਵਾਲੇ ਟਾਈਮ 'ਚ ਬਾਕੀ ਵੀ ਦੱਸ ਦਾਂਗੇ। ਠੀਕ ਆ ਨਾ, ਕਾਹਲੀ ਕਾਹਦੀ ਆ।
ਮੈਨੂੰ ਲੱਗਦਾ ਜ਼ਿਆਦਾ ਨਿਰਾਸ਼ ਹੋ ਗਏ ਤੁਸੀਂ ਅਕਾਲੀ ਦਲ ਤੋਂ।
ਨਿਰਾਸ਼ ਨਿਰਾਸ਼ ਹੋਣਾ ਇੱਕ ਅਲੱਗ ਗੱਲ ਆ, ਮੈਂ ਨਿਰਾਸ਼ ਨਹੀਂ ਹੋਇਆ। ਨਿਰਾਸ਼ ਹੋਣਾ, ਨਿਰਾਸ਼ ਇੱਕ ਅਲੱਗ ਸ਼ਬਦ ਹੈਗਾ। ਠੀਕ ਆ, ਮੈਂ ਸ਼ਬਦ ਕੋਈ ਹੋਰ ਇਸਤੇਮਾਲ ਕਰਨਾ ਚਾਹਾਂਗਾ ਪਰ ਮੈਂ ਅੱਜ ਨਹੀਂ ਕਰਾਂਗਾ, ਆਉਣ ਵਾਲੇ ਸਮੇਂ 'ਚ ਕਰਾਂਗਾ।
ਬੜਾ ਬਚਾ ਬਚਾ ਕੇ ਬੋਲਦੇ ਹੋ ਤੁਸੀਂ।
ਬਚਾ ਬਚਾ ਕੇ ਨਹੀਂ ਬੋਲਦੇ, ਥੋੜ੍ਹੀ ਸਮਝਦਾਰੀ ਨਾਲ, ਥੋੜ੍ਹੀ ਸਮਝਦਾਰੀ ਨਾਲ ਬੋਲਦੇ।
ਮਝੈਲ ਤਾਂ ਇਹੋ ਜਿਹੇ ਨਹੀਂ ਹੁੰਦੇ, ਮਝੈਲ ਇਹੋ ਜਿਹੇ ਨਹੀਂ ਹੁੰਦੇ, ਮਝੈਲ ਤਾਂ ਬੜੇ ਧੜੱਲੇ ਨਾਲ ਬੋਲਦੇ ਨੇ।
ਮਝੈਲ ਮਾਡਰਨ ਹੋ ਗਏ ਆ ਜੀ ਇਹ, ਅਸੀਂ ਹੁਣ ਮਾਡਰਨ ਮਝੈਲ ਆ, ਅਸੀਂ ਅਸੀਂ ਸਾਰਾ ਕੁਝ ਵੇਖ ਕੇ ਬੋਲਣਾ ਹੁੰਦਾ। ਹਾਂਜੀ, ਕਿੰਨਾ ਕੁਝ ਤੇ ਧੜੱਲੇ ਨਾਲ ਬੋਲਤਾ, ਹੋਰ ਕੀ ਸੁਣਨਾ ਚਾਹੁੰਦੇ ਜੇ, ਹੋਰ ਵੀ ਕੋਈ ਚੀਜ਼ ਰਹਿ ਗਈ ਹੈ?
ਨਹੀਂ, ਧੰਨਵਾਦ।
ਸਿੱਧੇ ਨਾਮ ਪੁੱਛੇ, ਸਿੱਧੇ ਟਿਕਾ ਕੇ ਤੁਹਾਨੂੰ ਜਵਾਬ ਦਿੱਤੇ ਆ, ਜਰਨੈਲੀਆਂ ਨੂੰ ਚੈਲੰਜ ਦੇਤਾ, ਤੇ ਹੋਰ ਤੁਸੀਂ ਕੀ ਪੁੱਛਣਾ ਚਾਹੁੰਦੇ ਜੀ ਮਝੈਲਾਂ ਤੋਂ?
ਠੀਕ ਹੈ। Thank you, thank you, thank you, thank you.
ਧੰਨਵਾਦ ਬੁਲਾਰੀਆ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ InderBir Singh Bularia, ਜਿਨ੍ਹਾਂ ਦਾ ਕਹਿਣਾ ਕਿ ਉਹ ਆਪਣੇ ਸਿਆਸੀ ਭਵਿੱਖ ਦਾ ਫੈਸਲਾ ਆਉਣ ਵਾਲੇ ਸਮੇਂ 'ਚ ਕਰਨਗੇ। ਬਹੁਤ ਸਾਰੀਆਂ ਗੱਲਾਂ ਦੇ ਉੱਤੇ ਉਹਨਾਂ ਨੇ ਡਿਪਲੋਮੈਟਿਕ ਜਵਾਬ ਵੀ ਦਿੱਤੇ, ਪਰ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮਾਝੇ ਦਾ ਜਰਨੈਲ ਅਗਰ ਕੋਈ ਹੈ ਤਾਂ ਉਹ ਬਾਬਾ ਦੀਪ ਸਿੰਘ ਆ। ਮਾਝੇ ਦਾ ਜਰਨੈਲ ਕੋਈ ਅਕਾਲੀ ਦਲ ਦਾ ਲੀਡਰ ਨਹੀਂ ਹੋ ਸਕਦਾ। ਬਿਕਰਮ ਮਜੀਠੀਆ ਮਜੀਠਾ ਤੋਂ ਵੀ ਚੋਣ ਹਾਰ ਸਕਦੇ ਨੇ, ਉਹਨਾਂ ਦਾ ਇਹ ਕਹਿਣਾ ਗਾ। ਔਰ ਆਉਣ ਵਾਲਾ ਭਵਿੱਖ ਪੰਜਾਬ ਦੀ ਸਿਆਸਤ ਦਾ ਕਿਹੋ ਜਿਹਾ ਹੋਊ, ਉਹਦੇ ਤੋਂ ਹੀ ਉਹ ਕੋਈ ਅਗਲਾ ਫੈਸਲਾ ਲੈਣਗੇ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, A B P Sanjha, Chandigarh.